ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਦਸਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਦਸਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਦੇ ਅਧਿਆਇ ਦਾ ਸਿਰਲੇਖ ਬਾਲ ਨਾਨਕ ਜੀ ਦੁਆਰਾ ਮੱਝਾਂ ਅਤੇ ਗਾਵਾਂ ਚਰਾਉਣ ਬਾਰੇ ਹੈ।
ਅੱਜ ਦੇ ਅਧਿਆਇ ਦਾ ਸਿਰਲੇਖ ਬਾਲ ਨਾਨਕ ਜੀ ਦੁਆਰਾ ਮੱਝਾਂ ਅਤੇ ਗਾਵਾਂ ਚੁਰਾਉਣ ਬਾਰੇ ਹੈ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲ ਉਚਾਰਦੇ ਹਨ ਅਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਕਹਿੰਦੇ ਹਨ ਕਿ ਮੈਨੂੰ ਇੱਕ ਵਰਦਾਨ ਦਿਓ ਆਪਣੇ ਪਵਿੱਤਰ ਮੂੰਹ ਵਿੱਚੋਂ ਕਿ ਇਹ ਗ੍ਰੰਥ ਸੰਪੂਰਨ ਹੋ ਜਾਵੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲ ਉਚਾਰਦੇ ਹਨ ਅਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਕਹਿੰਦੇ ਹਨ ਕਿ ਮੈਨੂੰ ਇੱਕ ਵਰਦਾਨ ਦਿਓ, ਆਪਣੇ ਪਵਿੱਤਰ ਮੂੰਹ ਵਿੱਚੋਂ ਕਿ ਇਹ ਗ੍ਰੰਥ ਸੰਪੂਰਨ ਹੋ ਜਾਵੇ।
ਮੈਂ ਆਪ ਜੀ ਤੋਂ ਬਲਿਹਾਰੇ ਜਾਂਦਾ ਹਾਂ।
ਮੈਂ ਆਪ ਜੀ ਤੋਂ ਬਲਿਹਾਰੇ ਜਾਂਦਾ ਹਾਂ।
ਅਤੇ ਕਵੀ ਜੀ ਕਹਿੰਦੇ ਹਨ ਕਿ ਮੈਂ ਆਪਣੀ ਤਾਕਤ ਛੱਡ ਕੇ ਤੁਹਾਡੇ ਤੋਂ ਸੂਰਜ ਪ੍ਕਾਸ਼ ਗ੍ਰੰਥ ਲਿਖਣ ਅਤੇ ਪੂਰਾ ਕਰਨ ਲਈ ਅਸ਼ੀਰਵਾਦ ਮੰਗਦਾ ਹਾਂ, ਜਿਸ ਕਰਕੇ ਮੈਂ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ, ਜੋ ਕਵਿਤਾ ਰੂਪ ਵਿੱਚ ਹੈ, ਚੰਗੇ ਛੰਦਾਂ ਵਿੱਚ ਪਰੋ ਕੇ ਸਿਰੇ ਚੜ੍ਹਾ ਸਕਾਂ।
ਅਤੇ ਕਵੀ ਜੀ ਕਹਿੰਦੇ ਹਨ ਕਿ ਮੈਂ ਆਪਣੀ ਤਾਕਤ ਛੱਡ ਕੇ ਤੁਹਾਡੇ ਤੋਂ ਸੂਰਜ ਪ੍ਰਕਾਸ਼ ਗ੍ਰੰਥ ਲਿਖਣ ਅਤੇ ਪੂਰਾ ਕਰਨ ਲਈ ਅਸ਼ੀਰਵਾਦ ਮੰਗਦਾ ਹਾਂ, ਜਿਸ ਕਰਕੇ ਮੈਂ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਜੋ ਕਵਿਤਾ ਰੂਪ ਵਿੱਚ ਹੈ, ਚੰਗੇ ਛੰਦਾਂ ਵਿੱਚ ਪਰੋ ਕੇ ਸਿਰੇ ਚੜ੍ਹਾ ਸਕਾਂ।
ਤੁਸੀਂ ਸਾਰੇ ਹੀ ਬੰਧਨ ਅਤੇ ਵਿਘਨਾਂ ਦਾ ਨਾਸ ਕਰਦੇ ਹੋ।
ਤੁਸੀਂ ਸਾਰੇ ਹੀ ਬੰਧਨ ਅਤੇ ਵਿਘਨਾਂ ਦਾ ਨਾਸ ਕਰਦੇ ਹੋ।
ਗੁਰੂ ਦੀ ਕੀਰਤ ਭਾਵ ਉਸਤਤ ਤਾਂ ਹੀ ਇਸ ਗ੍ਰੰਥ ਵਿੱਚ ਹੋਵੇਗੀ, ਜੇਕਰ ਤੁਸੀਂ ਵਿਘਨ ਖਤਮ ਕਰੋਗੇ।
ਗੁਰੂ ਦੀ ਕੀਰਤ ਭਾਵ ਉਸਤਤ ਤਾਂ ਹੀ ਇਸ ਗ੍ਰੰਥ ਵਿੱਚ ਹੋਵੇਗੀ, ਜੇਕਰ ਤੁਸੀਂ ਵਿਘਨ ਖਤਮ ਕਰੋਗੇ।
ਇਹ ਸਾਰੇ ਵਿਘਨ ਵਿਘਨ ਮੱਸਿਆ ਦੀ ਰਾਤ ਵਾਂਗ ਹਨ।
ਇਹ ਸਾਰੇ ਵਿਘਨ ਵਿਘਨ ਮੱਸਿਆ ਦੀ ਰਾਤ ਵਾਂਗ ਹਨ।
ਇਹ ਗ੍ਰੰਥ ਨਾਨਕ ਪ੍ਰਕਾਸ਼ ਉਹ ਵੀ ਚੰਦਰਮਾ ਦੀ ਤਰ੍ਹਾਂ ਹਨੇਰਾ ਖਤਮ ਕਰੇਗਾ, ਭਾਵ ਗਿਆਨ ਦਾ ਪ੍ਰਕਾਸ਼ ਕਰਕੇ ਅਗਿਆਨਤਾ ਦਾ ਹਨੇਰਾ ਖਤਮ ਕਰ ਦੇਵੇਗਾ।
ਇਹ ਗ੍ਰੰਥ ਨਾਨਕ ਪ੍ਰਕਾਸ਼ ਉਹ ਵੀ ਚੰਦਰਮਾ ਦੀ ਤਰ੍ਹਾਂ ਹਨੇਰਾ ਖਤਮ ਕਰੇਗਾ, ਭਾਵ ਗਿਆਨ ਦਾ ਪ੍ਰਕਾਸ਼ ਕਰਕੇ ਅਗਿਆਨਤਾ ਦਾ ਹਨੇਰਾ ਖਤਮ ਕਰ ਦੇਵੇਗਾ।
ਇਸ ਤੋਂ ਬਾਅਦ ਦਸਵੇਂ ਅਧਿਆਇ ਦੀ ਕਥਾ ਦਾ ਸਾਰ ਆਰੰਭ ਹੁੰਦਾ ਹੈ, ਜੋ ਆਪਾਂ
ਇਸ ਤੋਂ ਬਾਅਦ ਦਸਵੇਂ ਅਧਿਆਇ ਦੀ ਕਥਾ ਦਾ ਸਾਰ ਆਰੰਭ ਹੁੰਦਾ ਹੈ, ਜੋ ਆਪਾਂ
ਸਾਰ ਰੂਪ ਵਿੱਚ ਕਰਾਂਗੇ।
ਸਾਰ ਰੂਪ ਵਿੱਚ ਕਰਾਂਗੇ।
ਇਸ ਤੋਂ ਪਹਿਲੇ ਅਧਿਆਇ ਵਿੱਚ ਜਨੇਊ ਦੀ ਰਸਮ ਦਾ ਜ਼ਿਕਰ ਕੀਤਾ ਗਿਆ ਸੀ ਅਤੇ ਇਸ ਰਸਮ ਤੋਂ ਬਾਅਦ ਬਾਲ ਨਾਨਕ ਜੀ ਦੀ ਚਾਰੇ ਪਾਸੇ ਚਰਚਾ ਸ਼ੁਰੂ ਹੋ ਗਈ ਸੀ ਕਿ ਵੱਡੇ ਵੱਡੇ ਵਿਦਵਾਨ ਪੰਡਤਾਂ ਕੋਲ ਵੀ ਨਾਨਕ ਜੀ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਹੈ।
ਇਸ ਤੋਂ ਪਹਿਲੇ ਅਧਿਆਇ ਵਿੱਚ ਜਨੇਊ ਦੀ ਰਸਮ ਦਾ ਜ਼ਿਕਰ ਕੀਤਾ ਗਿਆ ਸੀ ਅਤੇ ਇਸ ਰਸਮ ਤੋਂ ਬਾਅਦ ਬਾਲ ਨਾਨਕ ਜੀ ਦੀ ਚਾਰੇ ਪਾਸੇ ਚਰਚਾ ਸ਼ੁਰੂ ਹੋ ਗਈ ਕਿ ਵੱਡੇ ਵੱਡੇ ਵਿਦਵਾਨ ਪੰਡਤਾਂ ਕੋਲ ਵੀ ਨਾਨਕ ਜੀ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਹੈ।
ਇਸ ਤੋਂ ਬਾਅਦ ਬਾਲ ਨਾਨਕ ਜੀ ਆਪਣੇ ਆਪ ਨੂੰ ਛੁਪਾਉਣ ਲੱਗ ਪਏ, ਕਿਉਂਕਿ ਹੁਣ ਉਹਨਾਂ ਦੀ ਵਡਿਆਈ ਬਹੁਤ ਹੋਣ ਲੱਗ ਪਈ ਸੀ।
ਇਸ ਤੋਂ ਬਾਅਦ ਬਾਲ ਨਾਨਕ ਜੀ ਆਪਣੇ ਆਪ ਨੂੰ ਛੁਪਾਉਣ ਲੱਗ ਪਏ, ਕਿਉਂਕਿ ਹੁਣ ਉਹਨਾਂ ਦੀ ਵਡਿਆਈ ਬਹੁਤ ਹੋਣ ਲੱਗ ਪਈ ਸੀ।
ਬਾਲ ਨਾਨਕ ਜੀ ਹੁਣ ਆਪਣੇ ਆਪ ਵਿੱਚ ਮਸਤ ਰਹਿਣ ਲੱਗ ਪਏ ਅਤੇ ਹੁਣ ਉਹ ਚੁੱਪ ਹੀ ਰਹਿੰਦੇ ਸਨ।
ਬਾਲ ਨਾਨਕ ਜੀ ਹੁਣ ਆਪਣੇ ਆਪ ਵਿੱਚ ਮਸਤ ਰਹਿਣ ਲੱਗ ਪਏ ਅਤੇ ਹੁਣ ਚੁੱਪ ਹੀ ਰਹਿੰਦੇ ਸਨ।
ਹੁਣ ਉਹ ਆਪਣੇ ਘਰ ਦੇ ਕਿਸੇ ਕੋਨੇ ਵਿੱਚ ਬੈਠੇ ਰਹਿੰਦੇ ਸੀ।
ਹੁਣ ਉਹ ਆਪਣੇ ਘਰ ਦੇ ਕਿਸੇ ਕੋਨੇ ਵਿੱਚ ਬੈਠੇ ਰਹਿੰਦੇ ਸੀ।
ਸੰਸਾਰ ਦੇ ਮੂਰਖ ਲੋਕ ਇਸ ਗੱਲ ਨੂੰ ਸਮਝਦੇ ਨਹੀਂ ਕਿ ਨਾਨਕ ਜੀ ਕਿਹੜੀ ਅਵਸਥਾ ਵਿੱਚ ਬੈਠੇ ਹਨ।
ਸੰਸਾਰ ਦੇ ਮੂਰਖ ਲੋਕ ਇਸ ਗੱਲ ਨੂੰ ਸਮਝਦੇ ਨਹੀਂ ਕਿ ਨਾਨਕ ਜੀ ਕਿਹੜੀ ਅਵਸਥਾ ਵਿੱਚ ਬੈਠੇ ਹਨ।
ਨਾਨਕ ਜੀ ਉਦਾਸ ਅਵਸਥਾ ਵਿੱਚ ਬੈਠੇ ਰਹਿੰਦੇ ਸੀ ਅਤੇ ਉਹ ਅੱਖਾਂ ਖੋਲ੍ਹ ਕੇ ਕਿਸੇ ਵੱਲ ਵੀ ਨਹੀਂ ਵੇਖਦੇ ਸੀ।
ਨਾਨਕ ਜੀ ਉਦਾਸ ਅਵਸਥਾ ਵਿੱਚ ਬੈਠੇ ਰਹਿੰਦੇ ਸੀ ਅਤੇ ਉਹ ਅੱਖਾਂ ਖੋਲ੍ਹ ਕੇ ਕਿਸੇ ਵੱਲ ਵੀ ਨਹੀਂ ਵੇਖਦੇ।
ਹੁਣ ਉਹਨਾਂ ਨੇ ਬੋਲਣਾ ਵੀ ਬੰਦ ਕਰ ਦਿੱਤਾ ਅਤੇ ਉਹ ਸਿਰਫ਼ ਸਰੀਰਕ ਕਿਰਿਆਵਾਂ ਹੀ ਕਰਦੇ ਸਨ।
ਹੁਣ ਉਹਨਾਂ ਨੇ ਬੋਲਣਾ ਵੀ ਬੰਦ ਕਰ ਦਿੱਤਾ ਅਤੇ ਉਹ ਸਿਰਫ਼ ਸਰੀਰਕ ਕਿਰਿਆਵਾਂ ਹੀ ਕਰਦੇ ਸਨ।
ਬਾਲ ਨਾਨਕ ਜੀ ਹੁਣ ਅੰਤਰ ਧਿਆਨ ਹੋ ਕੇ ਹੀ ਬੈਠੇ ਰਹਿੰਦੇ ਸਨ ਅਤੇ ਉਹ ਆਪਣੀ ਅੰਤਰਮੁਖੀ ਬਿਰਤੀ ਬਿਰਤੀ ਟਿਕਾ ਕੇ ਰੱਖਦੇ ਸਨ।
ਬਾਲ ਨਾਨਕ ਜੀ ਹੁਣ ਅੰਤਰ ਧਿਆਨ ਹੋ ਕੇ ਹੀ ਬੈਠੇ ਰਹਿੰਦੇ ਸਨ ਅਤੇ ਉਹ ਆਪਣੀ ਅੰਤਰਮੁਖੀ ਬਿਰਤੀ ਟਿਕਾ ਕੇ ਰੱਖਦੇ ਸਨ।
ਜਿਵੇਂ ਇੱਕ ਬੱਚਾ ਇਸ ਸੰਸਾਰ ਰੂਪੀ ਖੇਡ ਨੂੰ ਝੂਠੀ ਸਮਝਦਾ ਹੈ, ਭਾਵ ਉਹ ਆਪਣੀ ਬੁੱਧੀ ਅਨੁਸਾਰ ਖੇਡਾਂ ਖੇਡਦਾ ਹੈ।
ਜਿਵੇਂ ਇੱਕ ਬੱਚਾ ਇਸ ਸੰਸਾਰ ਰੂਪੀ ਖੇਡ ਨੂੰ ਝੂਠੀ ਸਮਝਦਾ ਹੈ, ਭਾਵ ਉਹ ਆਪਣੀ ਬੁੱਧੀ ਅਨੁਸਾਰ ਖੇਡਾਂ ਖੇਡਦਾ ਹੈ।
ਨਾਨਕ ਜੀ ਦੇ ਮਨ ਵਿੱਚ ਹੁਣ ਕੋਈ ਇੱਛਾ ਨਹੀਂ ਉਪਜਦੀ ਅਤੇ ਸਾਰੇ ਮਰਦ ਅਤੇ ਔਰਤਾਂ ਇਹ ਦੇਖ ਕੇ ਆਪਸ ਵਿੱਚ ਕਹਿੰਦੇ ਹਨ ਕਿ ਕਾਲੂ ਜੀ ਦੇ ਪੁੱਤਰ ਨਾਨਕ ਦੀ ਮੱਤ ਉਲਟੀ ਹੋ ਗਈ ਹੈ।
ਨਾਨਕ ਜੀ ਦੇ ਮਨ ਵਿੱਚ ਹੁਣ ਕੋਈ ਇੱਛਾ ਨਹੀਂ ਉੱਠਦੀ ਅਤੇ ਸਾਰੇ ਮਰਦ ਅਤੇ ਔਰਤਾਂ ਇਹ ਦੇਖ ਕੇ ਆਪਸ ਵਿੱਚ ਕਹਿੰਦੇ ਹਨ ਕਿ ਕਾਲੂ ਜੀ ਦੇ ਪੁੱਤਰ ਨਾਨਕ ਦੀ ਮੱਤ ਉਲਟੀ ਹੋ ਗਈ ਹੈ।
ਪਹਿਲਾਂ ਤਾਂ ਇਹ ਬਹੁਤ ਵੱਡੇ ਗਿਆਨ ਦੀਆਂ ਗੱਲਾਂ ਕਰਦਾ ਸੀ, ਪਤਾ ਪਤਾ ਨਹੀਂ ਹੁਣ ਕਿਉਂ ਇਹ ਚੁੱਪ ਕਰਕੇ ਬੈਠ ਗਿਆ ਹੈ।
ਪਹਿਲਾਂ ਤਾਂ ਇਹ ਬਹੁਤ ਵੱਡੇ ਗਿਆਨ ਦੀਆਂ ਗੱਲਾਂ ਕਰਦਾ ਸੀ, ਪਤਾ ਪਤਾ ਨਹੀਂ ਹੁਣ ਕਿਉਂ ਇਹ ਚੁੱਪ ਕਰਕੇ ਬੈਠ ਗਿਆ ਹੈ।
ਉਹਨਾਂ ਮਰਦ ਔਰਤਾਂ ਨੇ ਕਿਹਾ ਕਿ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਬਾਲ ਨਾਨਕ ਜੀ ਨੂੰ ਨਜ਼ਰ ਲੱਗ ਗਈ ਹੋਵੇ ਅਤੇ ਕੁਝ ਕਹਿਣ ਲੱਗੇ ਕਿ ਕਿਸੇ ਭੂ ਭੂਤ ਪ੍ਰੇਤ ਦਾ ਸਾਇਆ ਤਾਂ ਨਹੀਂ ਪੈ ਗਿਆ ਇਸ ਬਾਲਕ ਉੱਪਰ।
ਉਹਨਾਂ ਮਰਦ ਔਰਤਾਂ ਨੇ ਕਿਹਾ ਕਿ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਬਾਲ ਨਾਨਕ ਜੀ ਨੂੰ ਨਜ਼ਰ ਲੱਗ ਗਈ ਹੋਵੇ ਅਤੇ ਕੁਝ ਕਹਿਣ ਲੱਗੇ ਕਿ ਕਿਸੇ ਭੂਤ ਪ੍ਰੇਤ ਦਾ ਸਾਇਆ ਤਾਂ ਨਹੀਂ ਪੈ ਗਿਆ ਇਸ ਬਾਲਕ ਉੱਪਰ।
ਇਕੱਠੇ ਹੋਏ ਲੋਕ ਕਹਿਣ ਲੱਗੇ ਕਿ ਨਾਨਕ ਜੀ ਨੇ ਤਾਂ ਸਾਰਿਆਂ ਨੂੰ ਹੀ ਭੁਲਾ ਦਿੱਤਾ ਹੈ।
ਇਕੱਠੇ ਹੋਏ ਲੋਕ ਕਹਿਣ ਲੱਗੇ ਕਿ ਨਾਨਕ ਜੀ ਨੇ ਤਾਂ ਸਾਰਿਆਂ ਨੂੰ ਹੀ ਭੁਲਾ ਦਿੱਤਾ ਹੈ।
ਇਸ ਤਰ੍ਹਾਂ ਬਾਲ ਨਾਨਕ ਜੀ ਨੂੰ ਚੁੱਪ ਕਰੇ ਬੈਠਿਆਂ ਕੁਝ ਦਿਨ ਬੀਤ ਗਏ ਅਤੇ ਇੱਕ ਦਿਨ ਬਾਬਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ
ਇਸ ਤਰ੍ਹਾਂ ਬਾਲ ਨਾਨਕ ਜੀ ਨੂੰ ਚੁੱਪ ਕਰੇ ਬੈਠਿਆਂ ਕੁਝ ਦਿਨ ਬੀਤ ਗਏ ਅਤੇ ਇੱਕ ਦਿਨ ਬਾਬਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ
ਬਹੁਤ ਪਿਆਰ ਨਾਲ ਆਪਣੇ ਕੋਲ ਬਿਠਾਇਆ।
ਬਹੁਤ ਪਿਆਰ ਨਾਲ ਆਪਣੇ ਕੋਲ ਬਿਠਾਇਆ।
ਉਹਨਾਂ ਨੇ ਨਾਨਕ ਜੀ ਨੂੰ ਚੁੱਕ ਕੇ ਆਪਣੀ ਗੋਦ ਵਿੱਚ ਬਿਠਾ ਲਿਆ ਅਤੇ ਉਹਨਾਂ ਦੇ ਸਿਰ ਅਤੇ ਮੂੰਹ 'ਤੇ ਹੱਥ ਫੇਰਿਆ।
ਉਹਨਾਂ ਨੇ ਨਾਨਕ ਜੀ ਨੂੰ ਚੁੱਕ ਕੇ ਆਪਣੀ ਗੋਦ ਵਿੱਚ ਬਿਠਾ ਲਿਆ ਅਤੇ ਉਹਨਾਂ ਦੇ ਸਿਰ ਅਤੇ ਮੂੰਹ 'ਤੇ ਹੱਥ ਫੇਰਿਆ।
ਫਿਰ ਮਹਿਤਾ ਕਾਲੂ ਜੀ ਨੇ ਨਾਨਕ ਜੀ ਦਾ ਮੱਥਾ ਚੁੰਮਿਆ ਅਤੇ ਜਦੋਂ ਉਹਨਾਂ ਨੇ ਦੇਖਿਆ ਕਿ ਮੇਰਾ ਪੁੱਤਰ ਉਦਾਸ ਹੈ ਤਾਂ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਮੈਂ ਕਿ ਹੁਣ ਮੈਂ ਆਪਣੇ ਪੁੱਤਰ ਨੂੰ ਕਿਸੇ ਕੰਮ 'ਤੇ ਲਾ ਦੇਣਾ ਹੈ।
ਫਿਰ ਮਹਿਤਾ ਕਾਲੂ ਜੀ ਨੇ ਨਾਨਕ ਜੀ ਦਾ ਮੱਥਾ ਚੁੰਮਿਆ ਅਤੇ ਜਦੋਂ ਉਹਨਾਂ ਨੇ ਦੇਖਿਆ ਕਿ ਮੇਰਾ ਪੁੱਤਰ ਉਦਾਸ ਹੈ ਤਾਂ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਮੈਂ ਕਿ ਹੁਣ ਮੈਂ ਆਪਣੇ ਪੁੱਤਰ ਨੂੰ ਕਿਸੇ ਕੰਮ 'ਤੇ ਲਾ ਦੇਣਾ ਹੈ।
ਮਹਿਤਾ ਕਾਲੂ ਜੀ ਨੇ ਸੋਚਿਆ ਕਿ ਮੈਂ ਕੋਈ ਵੱਡਾ ਕੰਮ ਨਹੀਂ ਕਰਾਵਾਂਗਾ, ਸਗੋਂ ਕੋਈ ਛੋਟਾ ਕੰਮ ਇਸ ਤੋਂ ਕਰਵਾਵਾਂਗਾ।
ਮਹਿਤਾ ਕਾਲੂ ਜੀ ਨੇ ਸੋਚਿਆ ਕਿ ਮੈਂ ਕੋਈ ਵੱਡਾ ਕੰਮ ਨਹੀਂ ਕਰਾਵਾਂਗਾ, ਸਗੋਂ ਕੋਈ ਛੋਟਾ ਕੰਮ ਇਸ ਤੋਂ ਕਰਵਾਵਾਂਗਾ।
ਇਸ ਤਰ੍ਹਾਂ ਹੌਲੀ-ਹੌਲੀ ਇਸ ਦਾ ਧਿਆਨ ਕੰਮ ਵਿੱਚ ਲੱਗ ਜਾਵੇਗਾ।
ਇਸ ਤਰ੍ਹਾਂ ਹੌਲੀ-ਹੌਲੀ ਇਸ ਦਾ ਧਿਆਨ ਕੰਮ ਵਿੱਚ ਲੱਗ ਜਾਵੇਗਾ।
ਇਸ ਤਰ੍ਹਾਂ ਦੀ ਸੋਚ ਵਿਚਾਰ ਕਰਨ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਗਾਵਾਂ ਅਤੇ ਮੱਝਾਂ ਨੂੰ ਚੁਰਾ ਕੇ ਲਿਆਇਆ ਕਰ।
ਇਸ ਤਰ੍ਹਾਂ ਦੀ ਸੋਚ ਵਿਚਾਰ ਕਰਨ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਗਾਵਾਂ ਅਤੇ ਮੱਝਾਂ ਨੂੰ ਚੁਰਾ ਕੇ ਲਿਆਇਆ ਕਰ।
ਉਹਨਾਂ ਨੇ ਕਿਹਾ ਕਿ ਮੇਰੇ ਘਰ ਤੂੰ ਇੱਕੋ ਇੱਕ ਤਾਂ ਪੁੱਤਰ ਹੈ ਅਤੇ ਜੇਕਰ ਤੂੰ ਕੋਈ ਕੰਮ ਨਹੀਂ ਕਰੇਂਗਾ ਤਾਂ ਆਪਣੀ ਰੋਜ਼ੀ ਰੋਟੀ ਚੱਲਣੀ ਮੁਸ਼ਕਲ ਹੋ ਜਾਵੇਗੀ।
ਉਹਨਾਂ ਨੇ ਕਿਹਾ ਕਿ ਮੇਰੇ ਘਰ ਤੂੰ ਇੱਕੋ ਇੱਕ ਤਾਂ ਪੁੱਤਰ ਹੈ ਅਤੇ ਜੇਕਰ ਤੂੰ ਕੋਈ ਕੰਮ ਨਹੀਂ ਕਰੇਂਗਾ ਤਾਂ ਆਪਣੀ ਰੋਜ਼ੀ ਰੋਟੀ ਚੱਲਣੀ ਮੁਸ਼ਕਲ ਹੋ ਜਾਵੇਗੀ।
ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਪੁੱਤਰ, ਵਿਹਲੇ ਬਹਿ ਕੇ ਸਮਾਂ ਨਹੀਂ ਲੰਘਾਉਣਾ ਚਾਹੀਦਾ, ਕੋਈ ਕੰਮ ਕਾਰ ਜ਼ਰੂਰ ਕਰਨਾ ਚਾਹੀਦਾ ਹੈ।
ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਪੁੱਤਰ, ਵਿਹਲੇ ਬਹਿ ਕੇ ਸਮਾਂ ਨਹੀਂ ਲੰਘਾਉਣਾ ਚਾਹੀਦਾ, ਕੋਈ ਕੰਮ ਕਾਰ ਜ਼ਰੂਰ ਕਰਨਾ ਚਾਹੀਦਾ ਹੈ।
ਜੇਕਰ ਤੂੰ ਕੋਈ ਕੰਮ ਕਰੇਂਗਾ ਤਾਂ ਤੇਰਾ ਮਨ ਵੀ ਖੁਸ਼ ਰਹੇਗਾ।
ਜੇਕਰ ਤੂੰ ਕੋਈ ਕੰਮ ਕਰੇਂਗਾ ਤਾਂ ਤੇਰਾ ਮਨ ਵੀ ਖੁਸ਼ ਰਹੇਗਾ।
ਤੂੰ ਹਰ ਵੇਲੇ ਉਦਾਸ ਕਿਉਂ ਰਹਿੰਦਾ ਹੈ?
ਤੂੰ ਹਰ ਵੇਲੇ ਉਦਾਸ ਕਿਉਂ ਰਹਿੰਦਾ
ਤੈਨੂੰ ਪੂਰੀ ਤਾਕਤ ਨਾਲ ਕੰਮ ਕਰਨਾ ਚਾਹੀਦਾ ਹੈ ਅਤੇ ਫੇਰ ਰੱਜ ਕੇ ਚੰਗੀ ਖੁਰਾਕ ਖਾਇਆ ਕਰ।
ਤੈਨੂੰ ਪੂਰੀ ਤਾਕਤ ਨਾਲ ਕੰਮ ਕਰਨਾ ਚਾਹੀਦਾ ਹੈ ਅਤੇ ਫੇਰ ਰੱਜ ਕੇ ਚੰਗੀ ਖੁਰਾਕ ਖਾਇਆ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਕੁਝ ਨੌਕਰ ਰੱਖੇ ਹਨ ਜੋ ਮੱਝਾਂ ਗਾਈਆਂ ਨੂੰ ਚਾਰਦੇ ਹਨ, ਪਰ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ, ਜਿਸ ਕਰਕੇ ਸਾਰੀਆਂ ਮੱਝਾਂ ਗਾਵਾਂ ਕਮਜ਼ੋਰ ਹੋ ਗਈਆਂ ਹਨ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਕੁਝ ਨੌਕਰ ਰੱਖੇ ਹਨ ਜੋ ਮੱਝਾਂ ਗਾਈਆਂ ਨੂੰ ਚਾਰਦੇ ਹਨ, ਪਰ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ, ਜਿਸ ਕਰਕੇ ਸਾਰੀਆਂ ਮੱਝਾਂ ਗਾਵਾਂ ਕਮਜ਼ੋਰ ਹੋ ਗਈਆਂ ਹਨ।
ਉਹਨਾਂ ਨੇ ਨਾਨਕ ਜੀ ਨੂੰ ਕਿਹਾ ਕਿ ਆਪਾਂ ਮੱਝਾਂ ਅਤੇ ਗਾਵਾਂ ਨੂੰ ਹਰਾ-ਹਰਾ ਘਾਹ ਚਰਾਉਣਾ ਹੈ।
ਉਹਨਾਂ ਨੇ ਨਾਨਕ ਜੀ ਨੂੰ ਕਿਹਾ ਕਿ ਆਪਾਂ ਮੱਝਾਂ ਅਤੇ ਗਾਵਾਂ ਨੂੰ ਹਰਾ ਹਰਾ ਘਾਹ ਚਰਾਉਣਾ ਹੈ।
ਇਹ ਸਾਰੀਆਂ ਗੱਲਾਂ ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨਾਨਕ ਜੀ ਨੂੰ ਸਮਝਾਈਆਂ ਅਤੇ ਉਹਨਾਂ ਨੇ ਬਹੁਤ ਪਿਆਰ ਅਤੇ ਉਹਨਾਂ ਨੂੰ ਬਹੁਤ ਪਿਆਰ ਕੀਤਾ।
ਇਹ ਸਾਰੀਆਂ ਗੱਲਾਂ ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨਾਨਕ ਜੀ ਨੂੰ ਸਮਝਾਈਆਂ ਅਤੇ ਉਹਨਾਂ ਨੇ ਬਹੁਤ ਪਿਆਰ ਅਤੇ ਉਹਨਾਂ ਨੂੰ ਬਹੁਤ ਪਿਆਰ ਕੀਤਾ।
ਪਿਤਾ ਜੀ ਦੀਆਂ ਇਹ ਪਿਆਰ ਭਰੀਆਂ ਗੱਲਾਂ ਸੁਣ ਕੇ ਬਾਲ ਨਾਨਕ ਜੀ ਨਾ ਨਾ ਕਰ ਸਕੇ ਅਤੇ ਉਹਨਾਂ ਨੇ ਕਿਹਾ ਕਿ ਮੈਂ ਸਵੇਰੇ ਮੱਝਾਂ ਗਾਵਾਂ ਨੂੰ ਲੈ ਕੇ ਜਾਵਾਂਗਾ।
ਪਿਤਾ ਜੀ ਦੀਆਂ ਇਹ ਪਿਆਰ ਭਰੀਆਂ ਗੱਲਾਂ ਸੁਣ ਕੇ ਬਾਲ ਨਾਨਕ ਜੀ ਨਾਂਹ ਨਾ ਕਰ ਸਕੇ ਅਤੇ ਉਹਨਾਂ ਨੇ ਕਿਹਾ ਕਿ ਮੈਂ ਸਵੇਰੇ ਮੱਝਾਂ ਗਾਵਾਂ ਨੂੰ ਲੈ ਕੇ ਜਾਵਾਂਗਾ।
ਜਿਵੇਂ ਤੁਸੀਂ ਕਿਹਾ ਹੈ, ਮੈਂ ਉਹਨਾਂ ਨੂੰ ਵਧੀਆ ਤੋਂ ਵਧੀਆ ਘਾਹ ਚੁਰਾ ਕੇ ਖਵਾਵਾਂਗਾ।
ਜਿਵੇਂ ਤੁਸੀਂ ਕਿਹਾ ਹੈ, ਮੈਂ ਉਹਨਾਂ ਨੂੰ ਵਧੀਆ ਤੋਂ ਵਧੀਆ ਘਾਹ ਚਰਾ ਕੇ ਖਵਾਵਾਂਗਾ।
ਇਸ ਤੋਂ ਬਾਅਦ ਰਾਤ ਹੋ ਗਈ ਅਤੇ ਬਾਲ ਨਾਨਕ ਜੀ ਸੌਂ ਗਏ, ਪਰ ਉਹ ਸੁੱਤੇ ਪਏ ਵੀ ਆਪਣੇ ਪਿਆਰ ਕਰਨ ਵਾਲਿਆਂ ਦੇ ਬੰਧਨ ਕੱਟ ਰਹੇ ਸੀ।
ਇਸ ਤੋਂ ਬਾਅਦ ਰਾਤ ਹੋ ਗਈ ਅਤੇ ਬਾਲ ਨਾਨਕ ਜੀ ਸੌਂ ਗਏ, ਪਰ ਉਹ ਸੁੱਤੇ ਪਏ ਆਪਣੇ ਪਿਆਰ ਕਰਨ ਵਾਲਿਆਂ ਦੇ ਬੰਧਨ ਕੱਟ ਰਹੇ ਸੀ।
ਹੁਣ ਸਵੇਰ ਹੋ ਗਈ ਅਤੇ ਬਾਲ ਨਾਨਕ ਜੀ ਉੱਠੇ ਉੱਠ ਗਏ ਅਤੇ ਉਹ ਮੱਝਾਂ ਅਤੇ ਗਾਵਾਂ ਚਰਾਉਣ ਲਈ ਤਿਆਰ ਹੋ ਗਏ।
ਹੁਣ ਸਵੇਰ ਹੋ ਗਈ ਅਤੇ ਬਾਲ ਨਾਨਕ ਜੀ ਉੱਠ ਗਏ ਅਤੇ ਉਹ ਮੱਝਾਂ ਅਤੇ ਗਾਵਾਂ ਚਰਾਉਣ ਤਿਆਰ ਹੋ ਗਏ।
ਉਹਨਾਂ ਨੇ ਜਾ ਕੇ ਸਾਰੀਆਂ ਮੱਝਾਂ ਅਤੇ ਗਾਵਾਂ ਖੋਲ੍ਹ ਦਿੱਤੀਆਂ।
ਉਹਨਾਂ ਨੇ ਜਾ ਕੇ ਸਾਰੀਆਂ ਮੱਝਾਂ ਅਤੇ ਗਾਵਾਂ ਖੋਲ੍ਹ ਦਿੱਤੀਆਂ।
ਇਸ ਤਰ੍ਹਾਂ ਉਹ ਸਾਰੀਆਂ ਮੱਝਾਂ ਅਤੇ ਗਾਵਾਂ ਨੂੰ ਹਾਕਦੇ ਜਾਂਦੇ ਸਨ ਅਤੇ ਉਹਨਾਂ ਦੇ ਹੱਥ ਵਿੱਚ ਇੱਕ ਸੋਟੀ ਫੜੀ ਹੋਈ ਸੀ।
ਇਸ ਤਰ੍ਹਾਂ ਉਹ ਸਾਰੀਆਂ ਮੱਝਾਂ ਅਤੇ ਗਾਵਾਂ ਨੂੰ ਹਾਕਦੇ ਜਾਂਦੇ ਸਨ ਅਤੇ ਉਹਨਾਂ ਦੇ ਹੱਥ ਵਿੱਚ ਇੱਕ ਸੋਟੀ ਫੜੀ ਹੋਈ ਸੀ।
ਉਹ ਆਪਣੇ ਵਿੱਚੋਂ ਹੂੰ ਹੂੰ ਦੀਆਂ ਆਵਾਜ਼ਾਂ ਲਗਾਉਂਦੇ ਹਨ।
ਉਹ ਆਪਣੇ ਵਿੱਚੋਂ ਹੂੰ ਹੂੰ ਦੀਆਂ ਆਵਾਜ਼ਾਂ ਲਗਾਉਂਦੇ ਹਨ।
ਪੂਰੇ ਗੁਰੂ ਨਾਨਕ ਦੇਵ ਜੀ ਨੇ ਇੱਕ ਹਰਾ ਭਰਾ ਘਾਹ ਦੇਖ ਕੇ ਮੱਝਾਂ ਗਾਵਾਂ ਨੂੰ ਚਰਨ ਲਈ ਛੱਡ ਦਿੱਤਾ।
ਪੂਰੇ ਗੁਰੂ ਨਾਨਕ ਦੇਵ ਜੀ ਨੇ ਇੱਕ ਹਰਾ ਭਰਾ ਘਾਹ ਦੇਖ ਕੇ ਮੱਝਾਂ ਗਾਵਾਂ ਨੂੰ ਚਰਨ ਲਈ ਛੱਡ ਦਿੱਤਾ।
ਕਵੀ ਜੀ ਕਹਿੰਦੇ ਹਨ ਕਿ ਨਾਨਕ ਜੀ ਨੇ ਇੰਨੇ ਚੰਗੇ ਤਰੀਕੇ ਨਾਲ ਮੱਝਾਂ ਅਤੇ ਗਾਵਾਂ ਚਰਾਈਆਂ ਕਿ ਜਿਵੇਂ ਕੋਈ ਸੁਲਝਿਆ ਹੋਇਆ ਗੋਪਾਲਾ ਹੋਵੇ।
ਕਵੀ ਜੀ ਕਹਿੰਦੇ ਹਨ ਕਿ ਨਾਨਕ ਜੀ ਨੇ ਇੰਨੇ ਚੰਗੇ ਤਰੀਕੇ ਨਾਲ ਮੱਝਾਂ ਅਤੇ ਗਾਵਾਂ ਚਰਾਈਆਂ ਕਿ ਜਿਵੇਂ ਕੋਈ ਸੁਲਝਿਆ ਹੋਇਆ ਗੋਪਾਲਾ ਹੋਵੇ।
ਸੁੱਖਾਂ ਨੂੰ ਦੇਣ ਵਾਲੇ ਪਰਮਾਤਮਾ ਅੱਜ ਮੱਝਾਂ ਚੁਰਾ ਰਿਹਾ ਹੈ।
ਸੁੱਖਾਂ ਨੂੰ ਦੇਣ ਵਾਲੇ ਪਰਮਾਤਮਾ ਅੱਜ ਮੱਝਾਂ ਚੁਰਾ ਰਿਹਾ ਹੈ।
ਬਾਲ ਨਾਨਕ ਜੀ ਸਾਰੀਆਂ ਮੱਝਾਂ ਅਤੇ ਗਾਵਾਂ ਪਿੱਛੇ ਹੌਲੀ-ਹੌਲੀ ਤੁਰੇ ਫਿਰਦੇ ਹਨ।
ਬਾਲ ਨਾਨਕ ਜੀ ਸਾਰੀਆਂ ਮੱਝਾਂ ਅਤੇ ਗਾਵਾਂ ਹੌਲੀ ਹੌਲੀ ਤੁਰੇ ਫਿਰਦੇ ਹਨ।
ਇਸ ਤਰ੍ਹਾਂ ਮੱਝਾਂ ਗਾਵਾਂ ਚਰਾਉਂਦਿਆਂ ਸਾਰਾ ਹੀ ਦਿਨ ਬੀਤ ਗਿਆ ਅਤੇ ਫਿਰ ਸ਼ਾਮ ਪੈਣ ਉਪਰੰਤ ਘਰ ਵਾਪਸ ਮੋੜ ਲਿਆਏ।
ਇਸ ਤਰ੍ਹਾਂ ਮੱਝਾਂ ਗਾਵਾਂ ਚਰਾਉਂਦਿਆਂ ਸਾਰਾ ਹੀ ਦਿਨ ਬੀਤ ਗਿਆ ਅਤੇ ਫਿਰ ਸ਼ਾਮ ਪੈਣ ਉਪਰੰਤ ਘਰ ਵਾਪਸ ਮੋੜ ਲਿਆਏ।
ਬਾਬਾ ਮਹਿਤਾ ਕਾਲੂ ਜੀ ਬਾਲ ਨਾਨਕ ਜੀ ਨੂੰ ਇਸ ਤਰ੍ਹਾਂ ਕੰਮ ਕਰਦਿਆਂ ਦੇਖ ਕੇ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਮੇਰਾ ਪੁੱਤਰ ਕਿਸੇ ਕੰਮ ਤਾਂ ਲੱਗਿਆ ਹੈ।
ਬਾਬਾ ਮਹਿਤਾ ਕਾਲੂ ਜੀ ਬਾਲ ਨਾਨਕ ਜੀ ਇਸ ਤਰ੍ਹਾਂ ਕੰਮ ਕਰਦਿਆਂ ਦੇਖ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਮੇਰਾ ਪੁੱਤਰ ਕਿਸੇ ਕੰਮ ਤਾਂ ਲੱਗਿਆ ਹੈ।
ਮਹਿਤਾ ਕਾਲੂ ਜੀ ਸੋਚਦੇ ਹਨ ਕਿ ਇਸ ਤਰ੍ਹਾਂ ਹੌਲੀ-ਹੌਲੀ ਇਹ ਕੰਮ ਕਰਨ ਲੱਗ ਜਾਵੇਗਾ।
ਮਹਿਤਾ ਕਾਲੂ ਜੀ ਸੋਚਦੇ ਹਨ ਕਿ ਇਸ ਤਰ੍ਹਾਂ ਹੌਲੀ ਹੌਲੀ ਇਹ ਕੰਮ ਕਰਨ ਲੱਗ ਜਾਵੇਗਾ।
ਹੁਣ ਇਹ ਉਦਾ ਉਦਾਸ ਉਦਾਸੀ ਵਾਲੇ ਮਾਹੌਲ ਤੋਂ ਤਾਂ ਬਾਹਰ ਨਿਕਲ ਗਿਆ ਹੈ।
ਹੁਣ ਇਹ ਉਦਾ ਉਦਾਸ ਉਦਾਸੀ ਵਾਲੇ ਮਾਹੌਲ ਤੋਂ ਤਾਂ ਬਾਹਰ ਨਿਕਲ ਗਿਆ ਹੈ।
ਇਸ ਤੋਂ ਬਾਅਦ ਬਾਲ ਨਾਨਕ ਜੀ ਵੀ ਆਪਣੇ ਕਮਰੇ ਵਿੱਚ ਆ ਗਏ ਅਤੇ ਫਿਰ ਉਹਨਾਂ ਨੇ ਰੱਜ ਕੇ ਦੁੱਧ ਪੀਤਾ ਅਤੇ ਪ੍ਰਸ਼ਾਦਾ ਛਕਿਆ ਅਤੇ ਆਪਣੇ ਮੰਜੇ 'ਤੇ ਲੰਮੇ ਪੈ ਕੇ ਉੱਪਰ ਕੱਪੜਾ ਲੈ ਲਿਆ।
ਇਸ ਤੋਂ ਬਾਅਦ ਬਾਲ ਨਾਨਕ ਜੀ ਵੀ ਆਪਣੇ ਕਮਰੇ ਵਿੱਚ ਆ ਗਏ ਅਤੇ ਫਿਰ ਉਹਨਾਂ ਨੇ ਰੱਜ ਕੇ ਦੁੱਧ ਪੀਤਾ ਅਤੇ ਪ੍ਰਸ਼ਾਦਾ ਛਕਿਆ ਅਤੇ ਆਪਣੇ ਮੰਜੇ 'ਤੇ ਲੰਮੇ ਪੈ ਕੇ ਉੱਪਰ ਕੱਪੜਾ ਲੈ ਲਿਆ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਅੰਮ੍ਰਿਤ ਵੇਲੇ ਉੱਠ ਖੜ੍ਹੇ ਹੋਏ ਅਤੇ ਉਹਨਾਂ ਨੇ ਆਪਣੇ ਪੁੱਤਰ ਨਾਨਕ ਜੀ ਨੂੰ ਵੀ ਉਠਾਇਆ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਅੰਮ੍ਰਿਤ ਵੇਲੇ ਉੱਠ ਖੜ੍ਹੇ ਹੋਏ ਅਤੇ ਉਹਨਾਂ ਨੇ ਆਪਣੇ ਪੁੱਤਰ ਨਾਨਕ ਜੀ ਨੂੰ ਵੀ ਉਠਾਇਆ।
ਆਪਣੇ ਪਿਤਾ ਜੀ ਦੀ ਆਵਾਜ਼ ਸੁਣ ਕੇ ਜਗਤ ਦੇ ਸਵਾਮੀ ਬਾਲ ਨਾਨਕ ਜੀ ਵੀ ਉੱਠੇ ਉੱਠ ਕੇ ਮੱਝਾਂ ਗਾਵਾਂ ਖੋਲ੍ਹਣ ਲੱਗ ਪਏ।
ਆਪਣੇ ਪਿਤਾ ਜੀ ਦੀ ਆਵਾਜ਼ ਸੁਣ ਕੇ ਜਗਤ ਦੇ ਸਵਾਮੀ ਬਾਲ ਨਾਨਕ ਜੀ ਵੀ ਉੱਠੇ, ਉੱਠ ਕੇ ਮੱਝਾਂ ਗਾਵਾਂ ਖੋਲ੍ਹਣ ਲੱਗ ਪਏ।
ਨਾਨਕ ਜੀ ਨੇ ਇੱਕ ਹਰਿਆ ਭਰਿਆ ਖੇਤ ਦੇਖਿਆ, ਜਿਸ ਦੇ ਵਾੜ ਲੱਗੀ ਹੋਈ ਸੀ।
ਨਾਨਕ ਜੀ ਨੇ ਇੱਕ ਹਰਿਆ ਭਰਿਆ ਖੇਤ ਦੇਖਿਆ, ਜਿਸ ਦੇ ਵਾੜ ਲੱਗੀ ਹੋਈ ਸੀ।
ਨਾਨਕ ਜੀ ਨੇ ਵਾੜ ਨੂੰ ਤੋੜ ਕੇ ਸਾਰੀਆਂ ਮੱਝਾਂ ਅਤੇ ਗਾਵਾਂ ਖੇਤ ਵਿੱਚ ਵਾੜ ਦਿੱਤੀਆਂ।
ਨਾਨਕ ਜੀ ਨੇ ਵਾੜ ਨੂੰ ਤੋੜ ਕੇ ਸਾਰੀਆਂ ਮੱਝਾਂ ਅਤੇ ਗਾਵਾਂ ਖੇਤ ਵਿੱਚ ਵਾੜ ਦਿੱਤੀਆਂ।
ਇਸ ਤੋਂ ਬਾਅਦ ਨਾਨਕ ਜੀ ਇੱਕ ਪਾਸੇ ਜਾ ਕੇ ਸੌਂ ਗਏ।
ਇਸ ਤੋਂ ਬਾਅਦ ਨਾਨਕ ਜੀ ਇੱਕ ਪਾਸੇ ਜਾ ਕੇ ਸੌਂ ਗਏ।
ਇਸ ਤਰ੍ਹਾਂ ਮੱਝਾਂ ਅਤੇ ਗਾਵਾਂ ਸਾਰਾ ਹਰਾ ਭਰਾ ਖੇਤ ਖਾ ਗਈਆਂ ਅਤੇ ਰੱਜ ਕੇ ਉੱਥੇ ਹੀ ਬੈਠ ਗਈਆਂ।
ਇਸ ਤਰ੍ਹਾਂ ਮੱਝਾਂ ਅਤੇ ਗਾਵਾਂ ਸਾਰਾ ਹਰਾ ਭਰਾ ਖੇਤ ਖਾ ਗਈਆਂ ਅਤੇ ਰੱਜ ਕੇ ਉੱਥੇ ਹੀ ਬੈਠ ਗਈਆਂ।
ਜਦੋਂ ਮੱਝਾਂ ਅਤੇ ਗਾਵਾਂ ਨੇ ਸਾਰਾ ਖੇਤ ਖਾ ਲਿਆ ਤਾਂ ਖੇਤ ਦਾ ਮਾਲਕ ਉੱਥੇ ਆ ਗਿਆ।
ਜਦੋਂ ਮੱਝਾਂ ਅਤੇ ਗਾਵਾਂ ਨੇ ਸਾਰਾ ਖੇਤ ਖਾ ਲਿਆ ਤਾਂ ਖੇਤ ਦਾ ਮਾਲਕ ਉੱਥੇ ਆ ਗਿਆ।
ਇਸ ਤਰ੍ਹਾਂ ਖਾਲੀ ਖੇਤ ਦੇਖ ਕੇ ਉਹ ਹੈਰਾਨ ਹੋ ਗਿਆ।
ਇਸ ਤਰ੍ਹਾਂ ਖਾਲੀ ਖੇਤ ਦੇਖ ਕੇ ਉਹ ਹੈਰਾਨ ਹੋ ਗਿਆ।
ਉਸਨੇ ਕਿਹਾ ਕਿ ਕਿਸ ਢੀਠ ਨੇ ਮੇਰੀ ਖੇਤੀ ਪਸ਼ੂਆਂ ਨੂੰ ਖਵਾ ਦਿੱਤੀ।
ਉਸਨੇ ਕਿਹਾ ਕਿ ਕਿਸ ਢੀਠ ਨੇ ਮੇਰੀ ਖੇਤੀ ਪਸ਼ੂਆਂ ਨੂੰ ਖਵਾ ਦਿੱਤੀ।
ਉਸਨੇ ਕਿਹਾ ਕਿ ਮੈਂ ਬਹੁਤ ਮਿਹਨਤ ਕੀਤੀ ਸੀ ਇਹ ਫਸਲ ਉਗਾਉਣ ਵਾਸਤੇ।
ਉਸਨੇ ਕਿਹਾ ਕਿ ਮੈਂ ਬਹੁਤ ਮਿਹਨਤ ਕੀਤੀ ਸੀ ਇਹ ਫਸਲ ਉਗਾਉਣ ਵਾਸਤੇ।
ਖੇਤ ਦੇ ਮਾਲਕ ਨੇ ਕਿਹਾ ਕਿ ਇੰਨਾ ਨਿਡਰ ਵਿਅਕਤੀ ਕਿਹੜਾ ਹੈ ਜਿਸ ਨੇ ਮੇਰੇ ਸਾਰੇ ਖੇਤ ਮੱਝਾਂ ਅਤੇ ਗਾਵਾਂ ਨੂੰ ਚੁਰਾ ਦਿੱਤੇ।
ਖੇਤ ਦੇ ਮਾਲਕ ਨੇ ਕਿਹਾ ਕਿ ਇੰਨਾ ਨਿਡਰ ਵਿਅਕਤੀ ਕਿਹੜਾ ਹੈ ਜਿਸ ਨੇ ਮੇਰੇ ਸਾਰੇ ਖੇਤ ਮੱਝਾਂ ਅਤੇ ਗਾਵਾਂ ਨੂੰ ਚੁਰਾ ਦਿੱਤੇ।
ਫਿਰ ਉਸਨੇ ਕਿਹਾ ਕਿ ਇਹ ਮੱਝਾਂ ਅਤੇ ਗਾਵਾਂ ਵੀ ਕਿੰਨੀਆਂ ਢੀਠ ਹਨ ਜੋ ਫਸਲ ਖਾ ਕੇ ਉੱਥੇ ਹੀ ਬੈਠ ਗਈਆਂ।
ਫਿਰ ਉਸਨੇ ਕਿਹਾ ਕਿ ਇਹ ਮੱਝਾਂ ਅਤੇ ਗਾਵਾਂ ਵੀ ਕਿੰਨੀਆਂ ਢੀਠ ਹਨ, ਜੋ ਫਸਲ ਖਾ ਕੇ ਉੱਥੇ ਹੀ ਬੈਠ ਗਈਆਂ।
ਖੇਤ ਦੇ ਮਾਲਕ ਦਾ ਰੌਲਾ ਸੁਣ ਕੇ ਨਾਨਕ ਜੀ ਜਾਗ ਪਏ ਅਤੇ ਉਹਨਾਂ ਨੇ ਉੱਠ ਕੇ ਥਾਪੜ-ਥਾਪੜ ਕੇ ਮੱਝਾਂ-ਗਾਵਾਂ ਖੇਤ ਵਿੱਚੋਂ ਬਾਹਰ ਕੱਢਣਾ ਸ਼ੁਰੂ ਕੀਤਾ।
ਖੇਤ ਦੇ ਮਾਲਕ ਦਾ ਰੌਲਾ ਸੁਣ ਕੇ ਨਾਨਕ ਜੀ ਜਾਗ ਪਏ ਅਤੇ ਉਹਨਾਂ ਨੇ ਉੱਠ ਕੇ ਥਾਪੜ-ਥਾਪੜ ਕੇ ਮੱਝਾਂ ਗਾਵਾਂ ਖੇਤ ਵਿੱਚੋਂ ਬਾਹਰ ਕੱਢਣਾ ਸ਼ੁਰੂ ਕੀਤਾ।
ਬਾਲ ਨਾਨਕ ਜੀ ਆਪਣੇ ਆਪ ਵਿੱਚ ਇੰਨੇ ਮਸਤ ਸਨ ਕਿ ਜਿਵੇਂ ਕੁਝ ਹੋਇਆ ਹੀ ਨਾ ਹੋਵੇ।
ਬਾਲ ਨਾਨਕ ਜੀ ਆਪਣੇ ਆਪ ਵਿੱਚ ਇੰਨੇ ਮਸਤ ਸਨ ਕਿ ਜਿਵੇਂ ਕੁਝ ਹੋਇਆ ਹੀ ਨਾ ਹੋਵੇ।
ਨਾਨਕ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਖੇਤ ਦਾ ਮਾਲਕ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਉਸ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੈਨੂੰ ਹਿਸਾਬ ਲਏ ਬਿਨਾਂ ਘਰ ਨਹੀਂ ਜਾਣ ਦੇਵਾਂਗਾ।
ਨਾਨਕ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਖੇਤ ਦਾ ਮਾਲਕ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਉਸ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਤੈਨੂੰ ਹਿਸਾਬ ਲਏ ਬਿਨਾਂ ਘਰ ਨਹੀਂ ਜਾਣ ਦੇਵਾਂਗਾ।
ਉਸਨੇ ਕਿਹਾ ਕਿ ਤੇਰੀਆਂ ਮੱਝਾਂ ਨੇ ਮੇਰੀ ਸਾਰੀ ਖੇਤੀ ਉਜਾੜ ਦਿੱਤੀ ਹੈ।
ਉਸਨੇ ਕਿਹਾ ਕਿ ਤੇਰੀਆਂ ਮੱਝਾਂ ਨੇ ਮੇਰੀ ਸਾਰੀ ਖੇਤੀ ਉਜਾੜ ਦਿੱਤੀ ਹੈ।
ਉਸਨੇ ਨਾਨਕ ਜੀ ਨੂੰ ਕਿਹਾ ਕਿ ਆਪਾਂ ਹੁਣ ਰਾਏ ਬੁਲਾਰ ਕੋਲ ਚੱਲਦੇ ਹਾਂ।
ਉਸਨੇ ਨਾਨਕ ਜੀ ਨੂੰ ਕਿਹਾ ਕਿ ਆਪਾਂ ਹੁਣ ਰਾਏ ਬੁਲਾਰ ਕੋਲ ਚੱਲਦੇ ਹਾਂ।
ਇਸ ਤਰ੍ਹਾਂ ਉਸਨੇ ਸਾਰੀਆਂ ਮੱਝਾਂ ਗਾਵਾਂ ਆਪਣੇ ਖੇਤ ਵਿੱਚੋਂ ਬਾਹਰ ਕੱਢ ਦਿੱਤੀਆਂ।
ਇਸ ਤਰ੍ਹਾਂ ਉਸਨੇ ਸਾਰੀਆਂ ਮੱਝਾਂ ਗਾਵਾਂ ਆਪਣੇ ਖੇਤ ਵਿੱਚੋਂ ਬਾਹਰ ਕੱਢ ਦਿੱਤੀਆਂ।
ਖੇਤ ਦਾ ਮਾਲਕ ਬਹੁਤ ਗੁੱਸੇ ਵਿੱਚ ਸੀ, ਜਿਸ ਕਰਕੇ ਉਸਦੀ ਬੁੱਧੀ ਕੰਮ ਨਹੀਂ ਕਰ ਰਹੀ ਸੀ।
ਖੇਤ ਦਾ ਮਾਲਕ ਬਹੁਤ ਗੁੱਸੇ ਵਿੱਚ ਸੀ, ਜਿਸ ਕਰਕੇ ਉਸਦੀ ਬੁੱਧੀ ਕੰਮ ਨਹੀਂ ਕਰ ਰਹੀ ਸੀ।
ਬਾਲ ਨਾਨਕ ਜੀ ਨੇ ਖੇਤ ਦੇ ਮਾਲਕ ਵੱਲ ਦੇਖ ਕੇ ਕਿਹਾ ਕਿ ਤੂੰ ਮੱਝਾਂ ਅਤੇ ਗਾਵਾਂ ਨੂੰ ਛੱਡ ਦੇ, ਤੂੰ ਇੰਨਾ ਗੁੱਸਾ ਕਿਉਂ ਕਰ ਰਿਹਾ ਹੈ?
ਬਾਲ ਨਾਨਕ ਜੀ ਨੇ ਖੇਤ ਦੇ ਮਾਲਕ ਵੱਲ ਦੇਖ ਕੇ ਕਿਹਾ ਕਿ ਤੂੰ ਮੱਝਾਂ ਅਤੇ ਗਾਵਾਂ ਨੂੰ ਛੱਡ ਦੇ, ਤੂੰ ਇੰਨਾ ਗੁੱਸਾ ਕਿਉਂ ਕਰ ਰਿਹਾ ਹੈ?
ਨਾਨਕ ਜੀ ਨੇ ਕਿਹਾ ਕਿ ਇਸ ਤਰ੍ਹਾਂ ਲਿਖਿਆ ਹੋਇਆ ਸੀ ਕਿ ਮੱਝਾਂ ਅਤੇ ਗਾਵਾਂ ਤੇਰੀ ਫਸਲ ਖਾਣ।
ਨਾਨਕ ਜੀ ਨੇ ਕਿਹਾ ਕਿ ਇਸ ਤਰ੍ਹਾਂ ਲਿਖਿਆ ਹੋਇਆ ਸੀ ਕਿ ਮੱਝਾਂ ਅਤੇ ਗਾਵਾਂ ਤੇਰੀ ਫਸਲ ਖਾਣ।
ਨਾਨਕ ਜੀ ਨੇ ਖੇਤ ਦੇ ਮਾਲਕ ਨੂੰ ਕਿਹਾ ਕਿ ਤੂੰ ਫਿਕਰ ਕਿਉਂ ਕਰਦਾ ਹੈ, ਪਰਮਾਤਮਾ ਜ਼ਰੂਰ ਤੇਰੀ ਕਮਾਈ ਵਿੱਚ ਬਰਕਤ ਪਾਵੇਗਾ।
ਨਾਨਕ ਜੀ ਨੇ ਖੇਤ ਦੇ ਮਾਲਕ ਨੂੰ ਕਿਹਾ ਕਿ ਤੂੰ ਫਿਕਰ ਕਿਉਂ ਕਰਦਾ ਹੈ? ਪਰਮਾਤਮਾ ਜ਼ਰੂਰ ਤੇਰੀ ਕਮਾਈ ਵਿੱਚ ਬਰਕਤ ਪਾਵੇਗਾ।
ਉਹਨਾਂ ਨੇ ਕਿਹਾ ਕਿ ਜੋ ਕੁਝ ਵਿਗੜਨਾ ਸੀ ਉਹ ਵਿਗੜ ਗਿਆ, ਹੁਣ ਤੂੰ ਕੀ ਕਰ ਲਵੇਂਗਾ?
ਉਹਨਾਂ ਨੇ ਕਿਹਾ ਕਿ ਜੋ ਕੁਝ ਵਿਗੜਨਾ ਸੀ ਉਹ ਵਿਗੜ ਗਿਆ, ਹੁਣ ਤੂੰ ਕੀ ਕਰ ਲਵੇਂਗਾ?
ਨਾਨਕ ਜੀ ਨੇ ਖੇਤ ਦੇ ਮਾਲਕ ਨੂੰ ਕਿਹਾ ਕਿ ਤੂੰ ਜੋ ਮੇਰੇ ਨਾਲ ਲੜਾਈ ਕਰ ਰਿਹਾ ਹੈ, ਇਹ ਠੀਕ ਨਹੀਂ ਹੈ।
ਨਾਨਕ ਜੀ ਨੇ ਖੇਤ ਦੇ ਮਾਲਕ ਨੂੰ ਕਿਹਾ ਜੋ ਮੇਰੇ ਨਾਲ ਲੜਾਈ ਕਰ ਰਿਹਾ ਹੈ, ਇਹ ਠੀਕ ਉਹਨਾਂ ਨੇ ਕਿਹਾ ਕਿ ਜੋ ਤੇਰੀ ਕਿਸਮਤ ਵਿੱਚ ਹੈ, ਤੈਨੂੰ ਜ਼ਰੂਰ ਮਿਲ ਕੇ ਰਹੇਗਾ।
ਉਹਨਾਂ ਨੇ ਕਿਹਾ ਕਿ ਜੋ ਤੇਰੀ ਕਿਸਮਤ ਵਿੱਚ ਹੈ, ਉਹ ਤੈਨੂੰ ਜ਼ਰੂਰ ਮਿਲ ਕੇ ਰਹੇਗਾ। ਜੋ ਤੈਨੂੰ ਮਿਲਣਾ ਹੈ, ਉਹ ਕੋਈ ਤੈਥੋਂ ਖੋਹ ਨਹੀਂ ਸਕਦਾ।
ਜੋ ਤੈਨੂੰ ਮਿਲਣਾ ਹੈ, ਉਹ ਕੋਈ ਤੈਥੋਂ ਖੋਹ ਨਹੀਂ ਸਕਦਾ।
ਨਾਨਕ ਜੀ ਨੇ ਖੇਤ ਦੇ ਮਾਲਕ ਨੂੰ ਕਿਹਾ ਕਿ ਸਾਰਾ ਕੁਝ ਉਸ ਪਰਮੇਸ਼ਰ ਦੇ ਹੱਥ ਹੈ।
ਨਾਨਕ ਜੀ ਨੇ ਖੇਤ ਦੇ ਮਾਲਕ ਨੂੰ ਕਿਹਾ ਕਿ ਸਾਰਾ ਕੁਝ ਉਸ ਪਰਮੇਸ਼ਰ ਦੇ ਹੱਥ ਹੈ।
ਇਸ ਤਰ੍ਹਾਂ ਪਰਮਾਤਮਾ ਸਭ ਕੁਝ ਆਪ ਹੀ ਕਰਾ ਰਿਹਾ ਹੈ।
ਇਸ ਤਰ੍ਹਾਂ ਪਰਮਾਤਮਾ ਸਭ ਕੁਝ ਆਪ ਹੀ ਕਰਾ ਰਿਹਾ ਹੈ।
ਇਸ ਕਰਕੇ ਤੂੰ ਇਹਨਾਂ ਮੱਝਾਂ ਅਤੇ ਗਾਵਾਂ ਨੂੰ ਛੱਡ ਦੇ।
ਇਸ ਕਰਕੇ ਤੂੰ ਇਹਨਾਂ ਮੱਝਾਂ ਅਤੇ ਗਾਵਾਂ ਨੂੰ ਛੱਡ ਦੇ।
ਕਿਉਂ ਤੂੰ ਇਹਨਾਂ ਨੂੰ ਕੁੱਟ ਰਿਹਾ ਹੈ?
ਕਿਉਂ ਤੂੰ ਇਹਨਾਂ ਨੂੰ ਕੁੱਟ ਰਿਹਾ ਹੈ?
ਜੋ ਸਮਾਂ ਬੀਤ ਗਿਆ ਹੈ, ਉਸ ਦੀਆਂ ਗੱਲਾਂ ਤੂੰ ਕਿਉਂ ਕਰ ਰਿਹਾ ਹੈ?
ਜੋ ਸਮਾਂ ਬੀਤ ਗਿਆ ਹੈ, ਉਸ ਦੀਆਂ ਗੱਲਾਂ ਤੂੰ ਕਿਉਂ ਕਰ ਰਿਹਾ ਹੈ?
ਬਾਲ ਨਾਨਕ ਜੀ ਦੇ ਬਹੁਤ ਸਮਝਾਉਣ ਤੇ ਵੀ ਖੇਤ ਦੇ ਮਾਲਕ ਦਾ ਗੁੱਸਾ ਠੰਡਾ ਨਾ ਹੋਇਆ ਅਤੇ ਉਸ ਨੂੰ ਆਪਣੇ ਖੇਤ ਖੇਤ ਦੇ ਉਜੜਨ ਦਾ ਬਹੁਤ ਦੁੱਖ ਹੋਇਆ ਕਿ ਮੇਰੀ ਖੇਤੀ ਵੀਰਾਨ ਹੋ ਗਈ ਹੈ।
ਬਾਲ ਨਾਨਕ ਜੀ ਦੇ ਬਹੁਤ ਸਮਝਾਉਣ ਤੇ ਵੀ ਖੇਤ ਦੇ ਮਾਲਕ ਦਾ ਗੁੱਸਾ ਠੰਡਾ ਨਾ ਹੋਇਆ ਅਤੇ ਉਸ ਨੂੰ ਆਪਣੇ ਖੇਤ ਖੇਤ ਦੇ ਉੱਜੜਨ ਦਾ ਬਹੁਤ ਦੁੱਖ ਹੋਇਆ ਕਿ ਮੇਰੀ ਖੇਤੀ ਵੀਰਾਨ ਹੋ ਗਈ।
ਇਸ ਤਰ੍ਹਾਂ ਲੜਾਈ ਕਰਦਿਆਂ-ਕਰਦਿਆਂ ਖੇਤ ਦਾ ਮਾਲਕ ਰਾਏ ਬੁਲਾਰ ਕੋਲ ਪਹੁੰਚ ਗਿਆ ਅਤੇ ਉੱਥੇ ਜਾ ਕੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ।
ਇਸ ਤਰ੍ਹਾਂ ਲੜਾਈ ਕਰਦਿਆਂ-ਕਰਦਿਆਂ ਖੇਤ ਦਾ ਮਾਲਕ ਰਾਏ ਬੁਲਾਰ ਕੋਲ ਪਹੁੰਚ ਗਿਆ ਅਤੇ ਉੱਥੇ ਜਾ ਕੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ।
ਉਸ ਨੇ ਰਾਏ ਬੁਲਾਰ ਨੂੰ ਕਿਹਾ ਕਿ ਇਸ ਨੇ ਮੇਰੇ ਖੇਤ ਉਜਾੜ ਦਿੱਤੇ ਹਨ।
ਉਸ ਨੇ ਰਾਏ ਬੁਲਾਰ ਨੂੰ ਕਿਹਾ ਕਿ ਇਸ ਨੇ ਮੇਰੇ ਖੇਤ ਉਜਾੜ ਦਿੱਤੇ ਹਨ।
ਮੇਰੇ ਖੇਤ ਵਿੱਚ ਕਣਕ ਬੀਜੀ ਹੋਈ ਸੀ, ਜੋ ਕਾਫ਼ੀ ਵੱਡੀ ਹੋ ਚੁੱਕੀ ਸੀ।
ਮੇਰੇ ਖੇਤ ਵਿੱਚ ਕਣਕ ਬੀਜੀ ਹੋਈ ਸੀ, ਜੋ ਕਾਫ਼ੀ ਵੱਡੀ ਹੋ ਚੁੱਕੀ ਸੀ।
ਇਸ ਦੀਆਂ ਮੱਝਾਂ ਅਤੇ ਗਾਵਾਂ ਨੇ ਅੱਜ ਸਵੇਰੇ ਆ ਕੇ ਮੇਰੀ ਸਾਰੀ ਫਸਲ ਖਾ ਲਈ।
ਇਸ ਦੀਆਂ ਮੱਝਾਂ ਅਤੇ ਗਾਵਾਂ ਨੇ ਅੱਜ ਸਵੇਰੇ ਆ ਕੇ ਮੇਰੀ ਸਾਰੀ ਫਸਲ ਖਾ ਲਈ।
ਰਾਏ ਬੁਲਾਰ ਦੇ ਪੁੱਛਣ ਤੇ ਖੇਤ ਦੇ ਮਾਲਕ ਨੇ ਕਿਹਾ ਕਿ ਤੇਰੇ ਪਟਵਾਰੀ ਮਹਿਤਾ ਕਾਲੂ ਜੀ ਦੇ ਪੁੱਤਰ ਨੇ ਮੇਰੇ ਸਾਰੇ ਖੇਤ ਬਰਬਾਦ ਕਰ ਦਿੱਤੇ।
ਰਾਏ ਬੁਲਾਰ ਦੇ ਪੁੱਛਣ ਤੇ ਖੇਤ ਦੇ ਮਾਲਕ ਨੇ ਕਿਹਾ ਕਿ ਤੇਰੇ ਪਟਵਾਰੀ ਮਹਿਤਾ ਕਾਲੂ ਜੀ ਦੇ ਪੁੱਤਰ ਨੇ ਮੇਰੇ ਸਾਰੇ ਖੇਤ ਬਰਬਾਦ ਕਰ ਦਿੱਤੇ।
ਖੇਤ ਦੇ ਮਾਲਕ ਨੇ ਕਿਹਾ ਕਿ ਮਹਿਤਾ ਕਾਲੂ ਜੀ ਆਪਣੇ ਆਪ ਨੂੰ ਵੱਡਾ ਸਮਝਦਾ ਹੈ ਅਤੇ ਉਹ ਆਪਣੀ ਹੋਸ਼ ਗਵਾਈ ਬੈਠਾ ਹੈ, ਜਿਸ ਨੇ ਆਪਣੇ ਪੁੱਤਰ ਤੋਂ ਗਾਵਾਂ ਚਰਵਾ ਕੇ ਮੇਰੀ ਫਸਲ ਖਰਾਬ ਕਰ ਦਿੱਤੀ ਹੈ।
ਖੇਤ ਦੇ ਮਾਲਕ ਨੇ ਕਿਹਾ ਕਿ ਮਹਿਤਾ ਕਾਲੂ ਜੀ ਆਪਣੇ ਆਪ ਨੂੰ ਵੱਡਾ ਸਮਝਦਾ ਹੈ ਅਤੇ ਉਹ ਆਪਣੀ ਹੋਸ਼ ਗਵਾਈ ਬੈਠਾ ਹੈ, ਜਿਸ ਨੇ ਆਪਣੇ ਪੁੱਤਰ ਤੋਂ ਗਾਵਾਂ ਚਰਵਾ ਕੇ ਮੇਰੀ ਫਸਲ ਖਰਾਬ ਕਰ ਦਿੱਤੀ ਹੈ।
ਖੇਤ ਦੇ ਮਾਲਕ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੇਰੇ ਨਾਲ ਤੁਸੀਂ ਇਨਸਾਫ਼ ਕਰੋ ਅਤੇ ਜੇਕਰ ਤੂੰ ਅੱਜ ਇਨਸਾਫ਼ ਨਾ ਕੀਤਾ ਤਾਂ ਤੇਰਾ ਨਗਰ ਉੱਜੜ ਜਾਵੇਗਾ।
ਖੇਤ ਦੇ ਮਾਲਕ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੇਰੇ ਨਾਲ ਤੁਸੀਂ ਇਨਸਾਫ਼ ਕਰੋ ਅਤੇ ਜੇਕਰ ਤੂੰ ਅੱਜ ਇਨਸਾਫ਼ ਨਾ ਕੀਤਾ ਤਾਂ ਤੇਰਾ ਨਗਰ ਉੱਜੜ ਜਾਵੇਗਾ।
ਇਸ ਤਰ੍ਹਾਂ ਅੱਜ ਮੇਰੀ ਫਸਲ ਬਰਬਾਦ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਫਸਲ ਬਰਬਾਦ ਹੋਵੇਗੀ।
ਇਸ ਤਰ੍ਹਾਂ ਅੱਜ ਮੇਰੀ ਫਸਲ ਬਰਬਾਦ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਫਸਲ ਬਰਬਾਦ ਹੋਵੇਗੀ।
ਇਸ ਤਰ੍ਹਾਂ ਜ਼ਿਮੀਂਦਾਰ ਕਿਵੇਂ ਆਪਣਾ ਗੁਜ਼ਾਰਾ ਕਰਨਗੇ?
ਇਸ ਤਰ੍ਹਾਂ ਜ਼ਿਮੀਂਦਾਰ ਕਿਵੇਂ ਆਪਣਾ ਗੁਜ਼ਾਰਾ ਕਰਨਗੇ?
ਇਹ ਗੱਲ ਸੁਣ ਕੇ ਰਾਏ ਬੁਲਾਰ ਨੂੰ ਬਹੁਤ ਗੁੱਸਾ ਆਇਆ ਅਤੇ ਉਹ ਬਹੁਤ ਰੁੱਖੇ ਸੁਭਾਅ ਵਿੱਚ ਬੋਲਿਆ ਕਿ ਤੂੰ ਸਾਰਿਆਂ ਦਾ ਡਰ ਆਪਣੇ ਮਨ ਵਿੱਚੋਂ ਕਿਉਂ ਕੱਢ ਦਿੱਤਾ ਹੈ?
ਇਹ ਗੱਲ ਸੁਣ ਕੇ ਰਾਏ ਬੁਲਾਰ ਨੂੰ ਬਹੁਤ ਗੁੱਸਾ ਆਇਆ ਅਤੇ ਉਹ ਬਹੁਤ ਰੁੱਖੇ ਸੁਭਾਅ ਵਿੱਚ ਬੋਲਿਆ ਕਿ ਤੂੰ ਸਾਰਿਆਂ ਦਾ ਡਰ ਆਪਣੇ ਮਨ ਵਿੱਚੋਂ ਕਿਉਂ ਕੱਢ ਦਿੱਤਾ ਹੈ?
ਉਸ ਨੇ ਕਿਹਾ ਕਿ ਮਹਿਤਾ ਕਾਲੂ ਜੀ ਨੂੰ ਕੀ ਹੋ ਗਿਆ ਹੈ ਜੋ ਇਸ ਤਰ੍ਹਾਂ ਦੇ ਮਸਤ ਬੱਚੇ ਤੋਂ ਮੱਝਾਂ ਅਤੇ ਗਾਵਾਂ ਚੁਰਾ ਰਿਹਾ ਹੈ?
ਉਸ ਨੇ ਕਿਹਾ ਕਿ ਮਹਿਤਾ ਕਾਲੂ ਜੀ ਨੂੰ ਕੀ ਹੋ ਗਿਆ ਹੈ ਜੋ ਇਸ ਤਰ੍ਹਾਂ ਦੇ ਮਸਤ ਬੱਚੇ ਤੋਂ ਮੱਝਾਂ ਅਤੇ ਗਾਵਾਂ ਚੁਰਾ ਰਿਹਾ ਹੈ?
ਫਿਰ ਉਸਨੇ ਆਪਣੇ ਨੌਕਰਾਂ ਨੂੰ ਸੱਦਿਆ ਕਿ ਮੈਂ ਇਸ ਬਾਲਕ ਨਾਲ ਕੀ ਗੱਲ ਕਰਾਂਗਾ।
ਫਿਰ ਉਸਨੇ ਆਪਣੇ ਨੌਕਰਾਂ ਨੂੰ ਸੱਦਿਆ ਕਿ ਮੈਂ ਇਸ ਬਾਲਕ ਨਾਲ ਕੀ ਗੱਲ ਕਰਾਂਗਾ।
ਤੁਸੀਂ ਜਾ ਕੇ ਇਸ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਸੱਦ ਕੇ ਲਿਆਓ।
ਤੁਸੀਂ ਜਾ ਕੇ ਇਸ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਸੱਦ ਕੇ ਲਿਆਓ।
ਜਿੰਨਾ ਇਸ ਦੇ ਖੇਤ ਦਾ ਨੁਕਸਾਨ ਹੋਇਆ ਹੈ, ਉਹ ਸਾਰਾ ਮਹਿਤਾ ਕਾਲੂ ਜੀ ਭਰੇਗਾ।
ਜਿੰਨਾ ਇਸ ਦੇ ਖੇਤ ਦਾ ਨੁਕਸਾਨ ਸਾਰਾ ਮਹਿਤਾ ਕਾਲੂ ਜੀ ਭਰੇਗਾ।
ਇਸ ਤੋਂ ਬਾਅਦ ਨੌਕਰ ਮਹਿਤਾ ਕਾਲੂ ਜੀ ਕੋਲ ਚਲੇ ਗਏ ਅਤੇ ਜਾ ਕੇ ਕਿਹਾ ਕਿ ਚੱਲ ਕੇ ਆਪਣੇ ਪੁੱਤਰ ਦੀਆਂ ਕਰਤੂਤਾਂ ਦੇਖੋ ਕਿ ਉਹਨਾਂ ਨੇ ਅੱਜ ਕੀ ਕੀਤਾ ਹੈ।
ਇਸ ਤੋਂ ਬਾਅਦ ਨੌਕਰ ਮਹਿਤਾ ਕਾਲੂ ਜੀ ਕੋਲ ਚਲੇ ਗਏ ਅਤੇ ਜਾ ਕੇ ਕਿਹਾ ਕਿ ਚੱਲ ਕੇ ਆਪਣੇ ਪੁੱਤਰ ਦੀਆਂ ਕਰਤੂਤਾਂ ਦੇਖੋ ਕਿ ਉਹਨਾਂ ਨੇ ਅੱਜ ਕੀ ਕੀਤਾ।
ਕਿਸੇ ਜ਼ਿਮੀਂਦਾਰ ਦੀ ਖੇਤੀ ਨੂੰ ਤੇਰੀਆਂ ਮੱਝਾਂ ਗਾਵਾਂ ਨੇ ਉਜਾੜ ਦਿੱਤਾ ਹੈ।
ਕਿਸੇ ਜ਼ਿਮੀਂਦਾਰ ਦੀ ਖੇਤੀ ਨੂੰ ਤੇਰੀਆਂ ਮੱਝਾਂ ਗਾਵਾਂ ਨੇ ਉਜਾੜ ਦਿੱਤਾ ਹੈ।
ਇਹ ਸੁਣ ਕੇ ਮਹਿਤਾ ਕਾਲੂ ਜੀ ਦੇ ਮਨ ਵਿੱਚ ਬਹੁਤ ਦੁੱਖ ਆਇਆ ਅਤੇ ਉਹਨਾਂ ਨੇ ਆਪਣੇ ਮਨ ਵਿੱਚ ਸੋਚਿਆ ਕਿ ਪੁੱਤਰ ਨਾਨਕ ਨੇ ਮੈਨੂੰ ਕਦੇ ਸੁੱਖ ਨਹੀਂ ਦਿਖਾਇਆ।
ਇਹ ਸੁਣ ਕੇ ਮਹਿਤਾ ਕਾਲੂ ਜੀ ਦੇ ਮਨ ਵਿੱਚ ਬਹੁਤ ਦੁੱਖ ਆਇਆ ਅਤੇ ਉਹਨਾਂ ਨੇ ਆਪਣੇ ਮਨ ਵਿੱਚ ਸੋਚਿਆ ਕਿ ਪੁੱਤਰ ਨਾਨਕ ਨੇ ਮੈਨੂੰ ਕਦੇ ਸੁੱਖ ਨਹੀਂ ਦਿਖਾਇਆ।
ਇਸ ਤੋਂ ਬਾਅਦ ਨੌਕਰਾਂ ਦੇ ਨਾਲ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਪਹੁੰਚ ਗਿਆ ਅਤੇ ਨਾਨਕ ਜੀ ਵੀ ਉੱਥੇ ਹੀ ਖੜ੍ਹੇ ਸੀ।
ਇਸ ਤੋਂ ਬਾਅਦ ਨੌਕਰਾਂ ਦੇ ਨਾਲ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਪਹੁੰਚ ਗਿਆ ਅਤੇ ਨਾਨਕ ਜੀ ਵੀ ਉੱਥੇ ਹੀ ਖੜ੍ਹੇ ਸੀ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਦੇਖ ਕੇ ਬੜੇ ਕਠੋਰ ਸ਼ਬਦ ਕਹੇ ਕਿ ਕਾਲੂ, ਤੇਰਾ ਮਨ ਵਿੱਚ ਥੋੜ੍ਹਾ ਬਹੁਤ ਤੇਰੇ ਮਨ ਵਿੱਚ ਥੋੜ੍ਹਾ ਬਹੁਤ ਡਰ ਕਿਉਂ ਨਹੀਂ ਹੈ?
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਦੇਖ ਕੇ ਬੜੇ ਕਠੋਰ ਸ਼ਬਦ ਕਹੇ ਕਿ ਕਾਲੂ, ਤੇਰਾ ਮਨ ਵਿੱਚ ਥੋੜ੍ਹਾ ਬਹੁਤ ਤੇਰੇ ਮਨ ਵਿੱਚ ਥੋੜ੍ਹਾ ਬਹੁਤ ਡਰ ਕਿਉਂ ਨਹੀਂ ਹੈ?
ਗਾਈਆਂ ਚਰਾਉਣ ਵਾਸਤੇ ਤੂੰ ਆਪਣੇ ਮਸਤ ਜਿਹੇ ਪੁੱਤਰ ਨੂੰ ਭੇਜ ਦਿੱਤਾ, ਇਸ ਤਰ੍ਹਾਂ ਕਰਕੇ ਤੂੰ ਜ਼ਿਮੀਂਦਾਰ ਦੇ ਖੇਤ ਉਜਾੜ ਦਿੱਤੇ।
ਗਾਈਆਂ ਚਰਾਉਣ ਵਾਸਤੇ ਤੂੰ ਆਪਣੇ ਮਸਤ ਜਿਹੇ ਪੁੱਤਰ ਨੂੰ ਭੇਜ ਦਿੱਤਾ, ਇਸ ਤਰ੍ਹਾਂ ਕਰਕੇ ਤੂੰ ਜ਼ਿਮੀਂਦਾਰ ਦੇ ਖੇਤ ਉਜਾੜ ਦਿੱਤੇ।
ਇਸ ਤਰ੍ਹਾਂ ਦੇ ਕੰਮ ਕਰਕੇ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੋ ਸਕਦਾ।
ਇਸ ਤਰ੍ਹਾਂ ਦੇ ਕੰਮ ਕਰਕੇ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੋ ਸਕਦਾ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਜ਼ਿਮੀਂਦਾਰ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਉਹ ਤੈਨੂੰ ਪੂਰਾ ਕਰਨਾ ਪਵੇਗਾ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਜ਼ਿਮੀਂਦਾਰ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਉਹ ਤੈਨੂੰ ਪੂਰਾ ਕਰਨਾ ਪਵੇਗਾ।
ਰਾਏ ਬੁਲਾਰ ਦੇ ਇਹ ਸ਼ਬਦ ਸੁਣ ਕੇ ਨਾਨਕ ਜੀ, ਜੋ ਕੌਤਕ ਵਰਤਾ ਰਹੇ ਸਨ, ਬੋਲੇ ਕਿ ਖੇਤਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਰਾਏ ਬੁਲਾਰ ਦੇ ਇਹ ਸ਼ਬਦ ਸੁਣ ਕੇ ਨਾਨਕ ਜੀ, ਜੋ ਕੌਤਕ ਵਰਤਾ ਰਹੇ ਸਨ, ਬੋਲੇ ਕਿ ਖੇਤਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਕੋਈ ਨੁਕਸਾਨ ਨਹੀਂ ਹੋਇਆ ਤਾਂ ਅਸੀਂ ਹਰਜਾਨਾ ਕਿਉਂ ਭਰੀਏ?
ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਕੋਈ ਨੁਕਸਾਨ ਨਹੀਂ ਹੋਇਆ ਤਾਂ ਅਸੀਂ ਹਰਜਾਨਾ ਕਿਉਂ ਭਰੀਏ?
ਤੁਸੀਂ ਖੇਤਾਂ ਵਿੱਚ ਜਾ ਕੇ ਦੇਖ ਲਵੋ, ਇੱਕ ਵੀ ਪੱਤੇ ਦਾ ਨੁਕਸਾਨ ਨਹੀਂ ਹੋਇਆ।
ਤੁਸੀਂ ਖੇਤਾਂ ਵਿੱਚ ਜਾ ਕੇ ਦੇਖ ਲਵੋ, ਇੱਕ ਵੀ ਪੱਤੇ ਦਾ ਨੁਕਸਾਨ ਨਹੀਂ ਹੋਇਆ।
ਬੇਅਰਥ ਹੀ ਤੁਸੀਂ ਅਤੇ ਖੇਤ ਦਾ ਮਾਲਕ ਗੁੱਸਾ ਕਰ ਰਹੇ ਹੋ।
ਬੇਅਰਥ ਹੀ ਤੁਸੀਂ ਅਤੇ ਖੇਤ ਦਾ ਮਾਲਕ ਗੁੱਸਾ ਕਰ ਰਹੇ ਹੋ।
ਜੇਕਰ ਮੱਝਾਂ ਅਤੇ ਗਾਵਾਂ ਨੇ ਫਸਲ ਖਾਧੀ ਹੋਈ ਤਾਂ ਤੁਸੀਂ ਜੋ ਮਰਜ਼ੀ ਲੈ ਲਿਓ।
ਜੇਕਰ ਮੱਝਾਂ ਅਤੇ ਗਾਵਾਂ ਨੇ ਫਸਲ ਖਾਧੀ ਹੋਈ ਤਾਂ ਤੁਸੀਂ ਜੋ ਮਰਜ਼ੀ ਲੈ ਲਿਓ।
ਜੇਕਰ ਤੁਹਾਨੂੰ ਮੇਰੇ ਸ਼ਬਦਾਂ 'ਤੇ ਵਿਸ਼ਵਾਸ ਨਹੀਂ ਤਾਂ ਜਾ ਕੇ ਦੇਖ ਲਓ।
ਜੇਕਰ ਤੁਹਾਨੂੰ ਮੇਰੇ ਸ਼ਬਦਾਂ 'ਤੇ ਵਿਸ਼ਵਾਸ ਨਹੀਂ ਤਾਂ ਜਾ ਕੇ ਦੇਖ ਲਓ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਖੇਤ ਦਾ ਮਾਲਕ ਸੋਚਣ ਲੱਗਾ ਕਿ ਇਹ ਬਾਲਕ ਕੀ ਬੋਲ ਰਿਹਾ ਹੈ?
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਖੇਤ ਦਾ ਮਾਲਕ ਸੋਚਣ ਲੱਗਾ ਕਿ ਇਹ ਬਾਲਕ ਕੀ ਬੋਲ ਰਿਹਾ ਹੈ?
ਮੇਰੇ ਸ਼ਬਦ ਦਾ ਇੱਕ ਵੀ ਮੇਰੀ ਫਸਲ ਦਾ ਇੱਕ ਵੀ ਬੂਟਾ ਸਾਬਤ ਨਹੀਂ ਰਿਹਾ ਹੈ।
ਮੇਰੇ ਸ਼ਬਦ ਦਾ ਇੱਕ ਵੀ ਮੇਰੀ ਫਸਲ ਦਾ ਇੱਕ ਵੀ ਬੂਟਾ ਸਾਬਤ ਨਹੀਂ ਰਿਹਾ ਹੈ।
ਜ਼ਿਮੀਂਦਾਰ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੂੰ ਆਪਣੇ ਨੌਕਰ ਭੇਜ ਦੇ ਮੇਰੇ ਨਾਲ, ਜੋ ਸਾਰੀ ਸਥਿਤੀ ਬਾਰੇ ਤੈਨੂੰ ਦੱਸ ਦੇਣਗੇ।
ਜ਼ਿਮੀਂਦਾਰ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੂੰ ਆਪਣੇ ਨੌਕਰ ਭੇਜ ਦੇ ਮੇਰੇ ਨਾਲ, ਜੋ ਸਾਰੀ ਸਥਿਤੀ ਬਾਰੇ ਤੈਨੂੰ ਦੱਸ ਦੇਣਗੇ।
ਉਸਨੇ ਕਿਹਾ ਕਿ ਮੈਂ ਝੂਠ ਨਹੀਂ ਬੋਲ ਰਿਹਾ, ਮੈਂ ਤੈਨੂੰ ਸੱਚ ਹੀ ਕਹਿ ਰਿਹਾ ਹਾਂ।
ਉਸ ਨੇ ਕਿਹਾ ਕਿ ਮੈਂ ਝੂਠ ਨਹੀਂ ਬੋਲ ਰਿਹਾ, ਮੈਂ ਤੈਨੂੰ ਸੱਚ ਹੀ ਕਹਿ ਰਿਹਾ ਹਾਂ।
ਇਹ ਸਾਰੀਆਂ ਗੱਲਾਂ ਸੁਣ ਕੇ ਰਾਏ ਬੁਲਾਰ ਸੋਚੀਂ ਪੈ ਗਿਆ ਅਤੇ ਫੇਰ ਉਸਨੇ ਆਪਣੇ ਨੌਕਰ ਨੂੰ ਭੇਜਿਆ ਕਿ ਇਸ ਜ਼ਿਮੀਂਦਾਰ ਦੇ ਖੇਤ ਦੇਖ ਕੇ ਆਓ।
ਇਹ ਸਾਰੀਆਂ ਗੱਲਾਂ ਸੁਣ ਕੇ ਰਾਏ ਬੁਲਾਰ ਸੋਚੀਂ ਪੈ ਗਿਆ ਅਤੇ ਫੇਰ ਉਸਨੇ ਆਪਣੇ ਨੌਕਰ ਨੂੰ ਭੇਜਿਆ ਕਿ ਇਸ ਜ਼ਿਮੀਂਦਾਰ ਦੇ ਖੇਤ ਦੇਖ ਕੇ ਆਓ।
ਇਸ ਤੋਂ ਬਾਅਦ ਸਾਰੇ ਬੰਦਿਆਂ ਨੇ ਜਦੋਂ ਖੇਤ ਜਾ ਕੇ ਦੇਖਿਆ ਤਾਂ ਖੇਤ ਹਰਾ ਭਰਾ ਖੜ੍ਹਾ ਸੀ।
ਇਸ ਤੋਂ ਬਾਅਦ ਸਾਰੇ ਬੰਦਿਆਂ ਨੇ ਜਦੋਂ ਖੇਤ ਜਾ ਕੇ ਦੇਖਿਆ ਤਾਂ ਖੇਤ ਹਰਾ ਭਰਾ ਖੜ੍ਹਾ ਸੀ।
ਖੇਤ ਦਾ ਕੁਝ ਵੀ ਨਹੀਂ ਵਿਗੜਿਆ ਸੀ।
ਖੇਤ ਦਾ ਕੁਝ ਵੀ ਨਹੀਂ ਵਿਗੜਿਆ ਸੀ।
ਉਹਨਾਂ ਨੇ ਆ ਕੇ ਰਾਏ ਬੁਲਾਰ ਨੂੰ ਸਾਰੀ ਗੱਲ ਦੱਸੀ ਕਿ ਅਸੀਂ ਖੇਤ ਦੇ ਚਾਰੇ ਪਾਸੇ ਫਿਰ ਕੇ ਦੇਖਿਆ ਹੈ, ਉੱਥੇ ਨਾ ਕੋਈ ਫਸਲ ਦਾ ਬੂਟਾ ਟੁੱਟਿਆ ਹੈ ਅਤੇ ਨਾ ਹੀ ਮੱਝਾਂ ਅਤੇ ਗਾਵਾਂ ਦੇ ਪੈਰਾਂ ਦੇ ਨਿਸ਼ਾਨ ਹਨ।
ਉਹਨਾਂ ਨੇ ਆ ਕੇ ਰਾਏ ਬੁਲਾਰ ਨੂੰ ਸਾਰੀ ਗੱਲ ਦੱਸੀ ਕਿ ਅਸੀਂ ਖੇਤ ਦੇ ਚਾਰੇ ਪਾਸੇ ਫਿਰ ਕੇ ਦੇਖਿਆ ਹੈ, ਉੱਥੇ ਨਾ ਕੋਈ ਫਸਲ ਦਾ ਬੂਟਾ ਟੁੱਟਿਆ ਹੈ ਅਤੇ ਨਾ ਹੀ ਮੱਝਾਂ ਅਤੇ ਗਾਵਾਂ ਦੇ ਪੈਰਾਂ ਦੇ ਨਿਸ਼ਾਨ ਹਨ।
ਸਾਰੀ ਫਸਲ ਸਾਬਤ ਸਬੂਤੀ ਖੜ੍ਹੀ ਹੈ ਅਤੇ ਖੇਤ ਦੀ ਬਾੜ ਵੀ ਉਸੇ ਤਰ੍ਹਾਂ ਖੜ੍ਹੀ ਹੈ, ਉਹ ਵੀ ਕਿਤੋਂ ਨਹੀਂ ਟੁੱਟੀ ਹੋਈ।
ਸਾਰੀ ਫਸਲ ਸਾਬਤ ਸਬੂਤੀ ਖੜ੍ਹੀ ਹੈ ਅਤੇ ਖੇਤ ਦੀ ਬਾੜ ਵੀ ਉਸੇ ਤਰ੍ਹਾਂ ਖੜ੍ਹੀ ਹੈ, ਉਹ ਵੀ ਕਿਤੋਂ ਨਹੀਂ ਟੁੱਟੀ ਹੋਈ।
ਸਾਰੀ ਫਸਲ ਖੇਤ ਵਿੱਚ ਹਰੀ ਭਰੀ ਖੜ੍ਹੀ ਹੈ।
ਸਾਰੀ ਫਸਲ ਖੇਤ ਵਿੱਚ ਹਰੀ ਭਰੀ ਖੜ੍ਹੀ ਹੈ।
ਸਾਰੇ ਕਹਿਣ ਲੱਗੇ ਕਿ ਇਹ ਜ਼ਿਮੀਂਦਾਰ ਝੂਠ ਬੋਲ ਰਿਹਾ ਹੈ, ਇਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਸਾਰੇ ਕਹਿਣ ਲੱਗੇ ਕਿ ਇਹ ਜ਼ਿਮੀਂਦਾਰ ਝੂਠ ਬੋਲ ਰਿਹਾ ਹੈ, ਇਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਇਹ ਸਾਰੀਆਂ ਗੱਲਾਂ ਸੁਣ ਕੇ ਜ਼ਿਮੀਂਦਾਰ ਸੋਚੀਂ ਪੈ ਗਿਆ ਅਤੇ ਆਪ ਦੇਖਣ ਵਾਸਤੇ ਖੇਤਾਂ ਵੱਲ ਤੁਰ ਪਿਆ।
ਇਹ ਸਾਰੀਆਂ ਗੱਲਾਂ ਸੁਣ ਕੇ ਜ਼ਿਮੀਂਦਾਰ ਸੋਚੀਂ ਪੈ ਗਿਆ ਅਤੇ ਆਪ ਦੇਖਣ ਵਾਸਤੇ ਖੇਤਾਂ ਵੱਲ ਤੁਰ ਪਿਆ।
ਖੇਤ ਜਾ ਕੇ ਜਦੋਂ ਉਸਨੇ ਦੇਖਿਆ ਤਾਂ ਉਸਦੇ ਖੇਤ ਹਰੇ ਭਰੇ ਖੜ੍ਹੇ ਸੀ।
ਖੇਤ ਜਾ ਕੇ ਜਦੋਂ ਉਸਨੇ ਦੇਖਿਆ ਤਾਂ ਉਸਦੇ ਖੇਤ ਹਰੇ ਭਰੇ ਖੜ੍ਹੇ ਸੀ।
ਇਸ ਤਰ੍ਹਾਂ ਖੇਤ ਦੇਖ ਕੇ ਜ਼ਿਮੀਂਦਾਰ ਹੁਣ ਚੁੱਪ ਕਰ ਗਿਆ।
ਇਸ ਤਰ੍ਹਾਂ ਖੇਤ ਦੇਖ ਕੇ ਜ਼ਿਮੀਂਦਾਰ ਹੁਣ ਚੁੱਪ ਕਰ ਗਿਆ।
ਉਹ ਸੋਚਦਾ ਹੈ ਕਿ ਰਾਏ ਬੁਲਾਰ ਕੋਲ ਜਾਣ ਤੋਂ ਬਾਅਦ ਮੇਰੇ ਖੇਤ ਹਰੇ ਭਰੇ ਕਿਵੇਂ ਹੋ ਗਏ।
ਉਹ ਸੋਚਦਾ ਹੈ ਕਿ ਰਾਏ ਬੁਲਾਰ ਕੋਲ ਜਾਣ ਤੋਂ ਬਾਅਦ ਮੇਰੇ ਖੇਤ ਹਰੇ ਭਰੇ ਕਿਵੇਂ ਹੋ ਗਏ।
ਖੇਤ ਦੇ ਮਾਲਕ ਦੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਗਿਆ ਹੈ।
ਖੇਤ ਦੇ ਮਾਲਕ ਦੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਗਿਆ ਹੈ।
ਇਸ ਤੋਂ ਬਾਅਦ ਖੇਤ ਦਾ ਮਾਲਕ ਬਹੁਤ ਸ਼ਰਮਸਾਰ ਹੋਇਆ।
ਇਸ ਤੋਂ ਬਾਅਦ ਖੇਤ ਦਾ ਮਾਲਕ ਬਹੁਤ ਸ਼ਰਮਸਾਰ ਹੋਇਆ।
ਉਹ ਵਾਪਸ ਹੁਣ ਰਾਏ ਬੁਲਾਰ ਕੋਲ ਨਹੀਂ ਗਿਆ।
ਉਹ ਵਾਪਸ ਹੁਣ ਰਾਏ ਬੁਲਾਰ ਕੋਲ ਨਹੀਂ ਗਿਆ।
ਇਸ ਤਰ੍ਹਾਂ ਨਾਨਕ ਜੀ ਨੇ ਬਹੁਤ ਵੱਡਾ ਕੌਤਕ ਵਰਤਾ ਦਿੱਤਾ।
ਇਸ ਤਰ੍ਹਾਂ ਨਾਨਕ ਜੀ ਨੇ ਬਹੁਤ ਵੱਡਾ ਕੌਤਕ ਵਰਤਾ ਦਿੱਤਾ।
ਉੱਜੜੀ ਹੋਈ ਫਸਲ ਹਰੀ ਭਰੀ ਹੋ ਗਈ ਸੀ।
ਉੱਜੜੀ ਹੋਈ ਫਸਲ ਹਰੀ ਭਰੀ ਹੋ ਗਈ ਸੀ।
ਉਸ ਜ਼ਿਮੀਂਦਾਰ ਦੇ ਮਾੜੇ ਭਾਗ ਸੀ, ਜਿਸ ਨੇ ਵਾਪਸ ਜਾ ਕੇ ਨਾਨਕ ਜੀ ਤੋਂ ਮਾਫ਼ੀ ਨਾ ਮੰਗੀ।
ਉਸ ਜ਼ਿਮੀਂਦਾਰ ਦੇ ਮਾੜੇ ਭਾਗ ਸੀ, ਜਿਸ ਨੇ ਵਾਪਸ ਜਾ ਕੇ ਨਾਨਕ ਜੀ ਤੋਂ ਮਾਫ਼ੀ ਨਾ ਮੰਗੀ।
ਇਸ ਤਰ੍ਹਾਂ ਉਹ ਹੈਰਾਨ ਹੋ ਕੇ ਬਾਰ-ਬਾਰ ਖੇਤਾਂ ਨੂੰ ਦੇਖਦਾ ਰਿਹਾ।
ਇਸ ਤਰ੍ਹਾਂ ਉਹ ਹੈਰਾਨ ਹੋ ਕੇ ਬਾਰ-ਬਾਰ ਖੇਤਾਂ ਨੂੰ ਦੇਖਦਾ ਰਿਹਾ।
ਇਸ ਤਰ੍ਹਾਂ ਨਾਨਕ ਜੀ ਨੇ ਸਮਝਾ ਦਿੱਤਾ ਕਿ ਜੋ ਚੀਜ਼ ਕਿਸਮਤ ਵਿੱਚ ਹੋਵੇ, ਉਹ ਗਵਾਚ ਕੇ ਵੀ ਵਾਪਸ ਮਿਲ ਜਾਂਦੀ ਹੈ।
ਇਸ ਤਰ੍ਹਾਂ ਨਾਨਕ ਜੀ ਨੇ ਸਮਝਾ ਦਿੱਤਾ ਕਿ ਜੋ ਚੀਜ਼ ਕਿਸਮਤ ਵਿੱਚ ਹੋਵੇ, ਉਹ ਗਵਾਚ ਕੇ ਵੀ ਵਾਪਸ ਮਿਲ ਜਾਂਦੀ ਹੈ।
ਇਸ ਤੋਂ ਬਾਅਦ ਨਾਨਕ ਜੀ ਆਪਣੇ ਪਿਤਾ ਮਹਿਤਾ ਕਾਲੂ ਜੀ ਦੇ ਨਾਲ ਬੜੀ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਚੱਲ ਪਏ ਅਤੇ ਉਹਨਾਂ ਨੇ ਜ਼ਿਮੀਂਦਾਰ ਨੂੰ ਝੂਠਾ ਠਹਿਰਾ ਦਿੱਤਾ।
ਇਸ ਤੋਂ ਬਾਅਦ ਨਾਨਕ ਜੀ ਆਪਣੇ ਪਿਤਾ ਮਹਿਤਾ ਕਾਲੂ ਜੀ ਦੇ ਨਾਲ ਬੜੀ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਚੱਲ ਪਏ ਅਤੇ ਉਹਨਾਂ ਨੇ ਜ਼ਿਮੀਂਦਾਰ ਨੂੰ ਝੂਠਾ ਠਹਿਰਾ ਦਿੱਤਾ।
ਰਾਏ ਬੁਲਾਰ ਨੇ ਸੋਚਿਆ ਕਿ ਜੱਟ ਪਾਗਲ ਹੋ ਗਿਆ ਹੈ, ਜੋ ਬਿਨਾਂ ਕੁਝ ਹੋਏ ਹੀ ਰੌਲਾ ਪਾ ਰਿਹਾ ਸੀ।
ਰਾਏ ਬੁਲਾਰ ਨੇ ਸੋਚਿਆ ਕਿ ਜੱਟ ਪਾਗਲ ਹੋ ਗਿਆ ਹੈ, ਜੋ ਬਿਨਾਂ ਕੁਝ ਹੋਏ ਹੀ ਰੌਲਾ ਪਾ ਰਿਹਾ ਸੀ।
ਰਾਏ ਬੁਲਾਰ ਦੇ ਮਨ ਵਿੱਚ ਬਹੁਤ ਪਛਤਾਵਾ ਹੋਇਆ ਕਿ ਬਿਨਾਂ ਗੱਲ ਤੋਂ ਹੀ ਮੈਂ ਨਾਨਕ ਜੀ ਅਤੇ ਮਹਿਤਾ ਕਾਲੂ ਜੀ ਨੂੰ ਬੁਰਾ ਭਲਾ ਬੋਲਿਆ।
ਰਾਏ ਬੁਲਾਰ ਦੇ ਮਨ ਵਿੱਚ ਬਹੁਤ ਪਛਤਾਵਾ ਹੋਇਆ ਕਿ ਬਿਨਾਂ ਗੱਲ ਤੋਂ ਹੀ ਨਾਨਕ ਜੀ ਅਤੇ ਮਹਿਤਾ ਕਾਲੂ ਜੀ ਨੂੰ ਬੁਰਾ ਭਲਾ ਬੋਲਿਆ।
ਇਸ ਤਰ੍ਹਾਂ ਨਾਨਕ ਜੀ, ਜੋ ਸਾਰੇ ਸੰਸਾਰ ਦੇ ਮਾਲਕ ਸਨ, ਉਹ ਕੌਤਕ ਵਰਤਾ ਰਹੇ ਸੀ, ਜਿਸ ਨੂੰ ਸੰਸਾਰ ਦੇ ਲੋਕ ਸਮਝ ਨਹੀਂ ਸਕਦੇ।
ਇਸ ਤਰ੍ਹਾਂ ਨਾਨਕ ਜੀ, ਜੋ ਸਾਰੇ ਸੰਸਾਰ ਦੇ ਮਾਲਕ ਸਨ, ਉਹ ਕੌਤਕ ਵਰਤਾ ਰਹੇ ਜਿਸ ਨੂੰ ਸੰਸਾਰ ਦੇ ਲੋਕ ਸਮਝ ਨਹੀਂ ਸਕਦੇ।
ਉਹ ਮੱਝਾਂ ਅਤੇ ਗਾਈਆਂ ਨੂੰ ਚਾਰਨ ਵਾਸਤੇ ਜੰਗਲਾਂ ਵਿੱਚ ਲੈ ਕੇ ਜਾਂਦੇ ਸੀ।
ਉਹ ਮੱਝਾਂ ਅਤੇ ਗਾਈਆਂ ਨੂੰ ਚਾਰਨ ਵਾਸਤੇ ਜੰਗਲਾਂ ਵਿੱਚ ਲੈ ਕੇ ਜਾਂਦੇ ਸੀ।
ਇਸ ਤੋਂ ਬਾਅਦ ਵੀ ਜਦੋਂ ਕੋਈ ਖੇਤ ਆ ਜਾਂਦਾ ਤਾਂ ਉਹ ਮੱਝਾਂ ਗਾਵਾਂ ਚਾਰਨ ਵਾਸਤੇ ਛੱਡ ਦਿੰਦੇ ਸਨ।
ਇਸ ਤੋਂ ਬਾਅਦ ਵੀ ਜਦੋਂ ਕੋਈ ਖੇਤ ਆ ਜਾਂਦਾ ਤਾਂ ਉਹ ਮੱਝਾਂ ਗਾਵਾਂ ਚਰਨ ਵਾਸਤੇ ਛੱਡ ਦਿੰਦੇ ਸਨ।
ਜਦੋਂ ਮੱਝਾਂ ਅਤੇ ਗਾਵਾਂ ਖੇਤਾਂ ਵਿੱਚ ਚਰਦੀਆਂ ਸਨ ਤਾਂ ਨਾਨਕ ਜੀ ਉਹਨਾਂ ਨੂੰ ਹਟਾਉਂਦੇ ਨਹੀਂ ਸੀ।
ਜਦੋਂ ਮੱਝਾਂ ਅਤੇ ਗਾਵਾਂ ਖੇਤਾਂ ਵਿੱਚ ਚਰਦੀਆਂ ਸਨ ਤਾਂ ਨਾਨਕ ਜੀ ਉਹਨਾਂ ਨੂੰ ਹਟਾਉਂਦੇ ਨਹੀਂ।
ਇਸ ਤਰ੍ਹਾਂ ਉਹਨਾਂ ਨੇ ਮੱਝਾਂ ਅਤੇ ਗਾਵਾਂ ਨੂੰ ਬਹੁਤ ਸਾਰੇ ਖੇਤ ਚੁਰਾ ਦਿੱਤੇ।
ਇਸ ਤਰ੍ਹਾਂ ਉਹਨਾਂ ਨੇ ਮੱਝਾਂ ਅਤੇ ਗਾਵਾਂ ਨੂੰ ਬਹੁਤ ਸਾਰੇ ਖੇਤ ਚੁਰਾ ਦਿੱਤੇ।
ਇਸ ਤਰ੍ਹਾਂ ਖੇਤ ਦੇ ਮਾਲਕਾਂ ਦੇ ਦੇਖਣ ਤੋਂ ਪਹਿਲਾਂ ਹੀ ਖੇਤ ਫੇਰ ਦੁਬਾਰਾ ਹਰੇ ਭਰੇ ਹੋ ਜਾਂਦੇ ਸੀ ਅਤੇ ਮੱਝਾਂ ਗਾਵਾਂ ਖੇਤਾਂ ਵਿੱਚੋਂ ਹਰਾ ਚਾਰਾ ਖਾ ਕੇ ਮੋਟੀਆਂ ਤਾਜ਼ੀਆਂ, ਭਾਵ ਤਕੜੀਆਂ ਹੋ ਗਈਆਂ ਸੀ।
ਇਸ ਤਰ੍ਹਾਂ ਖੇਤ ਦੇ ਮਾਲਕਾਂ ਦੇ ਦੇਖਣ ਤੋਂ ਪਹਿਲਾਂ ਹੀ ਖੇਤ ਫੇਰ ਦੁਬਾਰਾ ਹਰੇ ਭਰੇ ਹੋ ਜਾਂਦੇ ਸੀ ਅਤੇ ਮੱਝਾਂ ਗਾਵਾਂ ਖੇਤਾਂ ਵਿੱਚੋਂ ਹਰਾ ਚਾਰਾ ਖਾ ਕੇ ਮੋਟੀਆਂ ਤਾਜ਼ੀਆਂ, ਭਾਵ ਤਕੜੀਆਂ ਹੋ ਗਈਆਂ ਸੀ।
ਉਹ ਸਾਰੀਆਂ ਮੱਝਾਂ ਅਤੇ ਗਾਵਾਂ ਬਹੁਤ ਦੁੱਧ ਦੇਣ ਲੱਗ ਪਈਆਂ ਸਨ ਅਤੇ ਇਸ ਤਰ੍ਹਾਂ ਬਹੁਤ ਸਾਰਾ ਮੱਖਣ ਘਰ ਵਿੱਚ ਹੋ ਗਿਆ ਸੀ।
ਉਹ ਸਾਰੀਆਂ ਮੱਝਾਂ ਅਤੇ ਗਾਵਾਂ ਬਹੁਤ ਦੁੱਧ ਦੇਣ ਲੱਗ ਪਈਆਂ ਸਨ ਅਤੇ ਇਸ ਤਰ੍ਹਾਂ ਬਹੁਤ ਸਾਰਾ ਮੱਖਣ ਘਰ ਵਿੱਚ ਹੋ ਗਿਆ।
ਬਾਬਾ ਮਹਿਤਾ ਕਾਲੂ ਜੀ ਆਪਣੀਆਂ ਤਕੜੀਆਂ ਮੱਝਾਂ ਅਤੇ ਗਾਵਾਂ ਨੂੰ ਦੇਖ ਕੇ ਬਹੁਤ ਖੁਸ਼ ਹੋ ਰਹੇ ਸੀ ਅਤੇ ਉਹਨਾਂ ਦੇ ਘਰ ਵਿੱਚ ਦੁੱਧ ਅਤੇ ਦਹੀਂ ਜ਼ਿਆਦਾ ਹੋਣ ਕਰਕੇ ਵੱਡੇ-ਵੱਡੇ ਬਰਤਨ ਘਰ ਲਿਆਂਦੇ ਗਏ।
ਬਾਬਾ ਮਹਿਤਾ ਕਾਲੂ ਜੀ ਆਪਣੀਆਂ ਤਕੜੀਆਂ ਮੱਝਾਂ ਅਤੇ ਗਾਵਾਂ ਨੂੰ ਦੇਖ ਕੇ ਬਹੁਤ ਖੁਸ਼ ਹੋ ਰਹੇ ਸੀ ਅਤੇ ਉਹਨਾਂ ਦੇ ਘਰ ਵਿੱਚ ਦੁੱਧ ਅਤੇ ਦਹੀਂ ਜ਼ਿਆਦਾ ਹੋਣ ਕਰਕੇ ਵੱਡੇ-ਵੱਡੇ ਬਰਤਨ ਘਰ ਲਿਆਂਦੇ ਗਏ।
ਇਸ ਤਰ੍ਹਾਂ ਦਾਸੀਆਂ ਦੁਆਰਾ ਦੁੱਧ ਰਿੜਕਿਆ ਜਾਣ ਲੱਗਾ ਅਤੇ ਮਾਤਾ ਤ੍ਰਿਪਤਾ ਜੀ ਸਾਂਭ-ਸਾਂਭ ਕੇ ਮੱਖਣ ਰੱਖਦੇ ਸੀ।
ਇਸ ਤਰ੍ਹਾਂ ਦਾਸੀਆਂ ਦੁਆਰਾ ਦੁੱਧ ਰਿੜਕਿਆ ਜਾਣ ਲੱਗਾ ਅਤੇ ਮਾਤਾ ਤ੍ਰਿਪਤਾ ਜੀ ਸਾਂਭ-ਸਾਂਭ ਕੇ ਮੱਖਣ ਰੱਖਦੇ ਸੀ।
ਫਿਰ ਮਾਤਾ ਜੀ ਬੜੇ ਪਿਆਰ ਨਾਲ
ਫਿਰ ਮਾਤਾ ਜੀ ਬੜੇ ਪਿਆਰ ਨਾਲ
ਨਾਨਕ ਜੀ ਨੂੰ ਮੱਖਣ ਖਵਾਉਂਦੇ ਸੀ।
ਨਾਨਕ ਜੀ ਨੂੰ ਮੱਖਣ ਖਵਾਉਂਦੇ ਸੀ।
ਫਿਰ ਗਾਈਆਂ ਨੇ ਵੱਛੇ ਦੇਣੇ ਸ਼ੁਰੂ ਕਰ ਦਿੱਤੇ, ਜੋ ਬਹੁਤ ਤਕੜੇ ਸੀ।
ਫਿਰ ਗਾਈਆਂ ਨੇ ਵੱਛੇ ਦੇਣੇ ਸ਼ੁਰੂ ਕਰ ਦਿੱਤੇ, ਜੋ ਬਹੁਤ ਤਕੜੇ ਸੀ।
ਵੱਛੇ ਵੀ ਆਪਣੀ ਮਾਂ ਗਾਂ ਦਾ ਦੁੱਧ ਰੱਜ ਕੇ ਪੀਂਦੇ ਸਨ।
ਵੱਛੇ ਵੀ ਆਪਣੀ ਮਾਂ ਗਾਂ ਦਾ ਦੁੱਧ ਰੱਜ ਕੇ ਪੀਂਦੇ ਸਨ।
ਇਸ ਤਰ੍ਹਾਂ ਹੀ ਸਮਾਂ ਬੀਤਦਾ ਗਿਆ।
ਇਸ ਤਰ੍ਹਾਂ ਹੀ ਸਮਾਂ ਬੀਤਦਾ ਗਿਆ।
ਇਸ ਤਰ੍ਹਾਂ ਨਾਨਕ ਜੀ ਸਿਰਫ ਮਨੁੱਖਾਂ ਨੂੰ ਹੀ ਤਾਰਨ ਨਹੀਂ ਆਏ ਸੀ, ਉਹਨਾਂ ਨੇ ਮੱਝਾਂ ਅਤੇ ਗਾਵਾਂ ਨੂੰ ਵੀ ਤਾਰ ਦਿੱਤਾ।
ਇਸ ਤਰ੍ਹਾਂ ਨਾਨਕ ਜੀ ਸਿਰਫ ਮਨੁੱਖਾਂ ਨੂੰ ਹੀ ਤਾਰਨ ਨਹੀਂ ਆਏ ਸੀ, ਉਹਨਾਂ ਨੇ ਮੱਝਾਂ ਅਤੇ ਗਾਵਾਂ ਨੂੰ ਵੀ ਤਾਰ ਦਿੱਤਾ।
ਇਸ ਤਰ੍ਹਾਂ ਦਸਵੇਂ ਅਧਿਆਇ ਦੀ ਕਥਾ ਇੱਥੇ ਹੀ ਸਮਾਪਤ ਹੁੰਦੀ ਹੈ।
ਇਸ ਤਰ੍ਹਾਂ ਦਸਵੇਂ ਅਧਿਆਇ ਦੀ ਕਥਾ ਇੱਥੇ ਹੀ ਸਮਾਪਤ ਹੁੰਦੀ ਹੈ।
ਸੋ ਹੁਣ ਅਗਲੇ ਅਧਿਆਇ ਦੀ ਕਥਾ ਅਗਲੇ ਹਫ਼ਤੇ ਕਰਾਂਗੇ।
ਸੋ ਹੁਣ ਅਗਲੇ ਅਧਿਆਇ ਦੀ ਕਥਾ ਅਗਲੇ ਹਫ਼ਤੇ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ,